ਦੇ ਵਿੱਚ ਭਰਨ ਵਾਸਤੇ ਆਹ ਚੀਜ਼ ਆਈ ਹੈ, ਇਹ ਨਵੀਂ ਚੀਜ਼ ਹੈ।
ਅੱਛਾ, ਕੀ ਬਾਤ ਹੈ।
ਪਹਿਲਾਂ ਦੇਖੀ ਤੁਸੀਂ ਪਲੇਨ ਹੀ ਆਂਦੀ ਹੋਊਗੀ, ਹਾਂ ਜਮਾ ਪਲੇਨ, ਉਹ ਬਲੈਕ ਬਰਾਊਨ ਹਨਾ, ਉਹ ਚੀਜ਼ਾਂ।
ਪਲੇਨ ਆਉਂਦੀ ਹੈ ਭਾਜੀ, ਬਿਲਕੁਲ। ਠੀਕ ਹੈ, ਠੀਕ ਹੈ।
ਇਹ ਹੁਣ ਨਵੀਂ ਚੀਜ਼ ਲੈ ਕੇ ਆਏ ਹਾਂ ਜੀ ਅਸੀਂ।
ਸਪਾਰਕ। ਹਾਂ, ਕਈ ਬੰਦਿਆਂ ਨੂੰ ਬਾਈ ਜੀ ਐਂ ਹੁੰਦਾ ਵੀ ਆਪਾਂ ਯਾਰ ਇਹਨਾਂ ਦੇ ਮਹਿੰਗੀਆਂ ਹੋਣਗੀਆਂ, ਪਰ ਦੋਸਤੋ ਮਹਿੰਗੀਆਂ ਨਹੀਂ ਹੁੰਦੀਆਂ।
ਨਹੀਂ ਨਹੀਂ, ਮਹਿੰਗੀਆਂ ਮੁੰਗੀਆਂ ਕੋਈ ਨਹੀਂ ਸਰ, ਮਹਿੰਗੀ ਨਹੀਂ ਹੈਗੀ, ਜਿਹੋ ਜੀ ਕੁਆਲਿਟੀ ਹੈ ਸਿਰਫ ਉਹੋ ਜਿਹਾ ਹੀ ਰੇਟ ਹੈ।
ਦੂਜੀ ਗੱਲ ਇਹ ਹੈਗੀ, ਮੈਂ ਤਾਂ ਹੀ ਕਹਿ ਰਿਹਾ ਭਾਜੀ ਵੀ ਘਰ ਆਪਾਂ ਇੱਕ ਵਾਰ ਬਣਾਉਣੇ ਆ, ਇੱਕ ਵਾਰੀ ਪੈਸੇ ਲਾਉਣੇ ਹੁੰਦੇ ਆ, ਚੰਗੀ ਤਰ੍ਹਾਂ ਲਾ ਦਿਓ, ਵਧੀਆ ਚੀਜ਼ ਲਾ ਲਓ ਯਾਰ, ਕਹਿਣ ਦਾ ਮਤਲਬ ਹਨਾ।
ਹਾਂ ਬਿਲਕੁਲ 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 ਸਰ। ਦੇਖ ਸਰ, ਇਹ ਹਾਈ ਗਲੋਸ ਆਈਟਮ ਆ ਗਈ ਡਾਰਕ ਦੇ ਵਿੱਚ, ਡਾਰਕ ਸ਼ੇਡ।
ਹਾਂ ਬਿਲਕੁਲ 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 ਭਾਜੀ।
ਕਈ ਵਾਰ ਕੀ ਹੁੰਦਾ ਨਾ, ਕਸਟਮਰ ਪਸੰਦ ਕਰਦਾ ਜਿਵੇਂ ਬਾਥਰੂਮ ਦੇ ਵਿੱਚ ਆਲ ਓਵਰ ਬਾਥਰੂਮ ਜਿਵੇਂ ਅੱਜ ਕੱਲ ਲਗਾਉਂਦੇ ਨੇ ਨਾ, ਅੱਜ ਕੱਲ ਚੋਇਸ ਹੈ ਕਸਟਮਰ ਦੀ ਵੀ ਅਸੀਂ ਡਾਰਕ ਬਾਥਰੂਮ ਲਗਾਉਣਾ ਪੂਰਾ ਆਲ ਓਵਰ।
ਠੀਕ ਹੈ। ਡਾਰਕ ਬਿਲਕੁਲ ਉਹਦੇ ਵਾਸਤੇ ਆ।
ਇਹ ਉਹਦੇ ਵਾਸਤੇ ਕਨਸੈਪਟ ਬਣਾਇਆ ਹੋਇਆ ਸੀ। ਬਿਲਕੁਲ ਐਂ ਲੱਗਦੀ ਜਿਵੇਂ ਪੱਥਰ ਲਗਾਇਆ ਹੁੰਦਾ।
ਜਿਵੇਂ ਪੱਥਰ ਦੇ ਉੱਤੇ ਵੀ ਦੋਸਤੋ ਸਾਈਡਾਂ ਦੇ ਉੱਤੋਂ ਬਣਾਇਆ ਹੋਇਆ ਵਧੀਆ ਡਿਜ਼ਾਈਨ,
ਹਾਂਜੀ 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 ਬਿਲਕੁਲ ਸਰ, ਪੂਰੀ ਕਾਪੀ ਕੀਤੀ ਹੋਈ ਹੈ ਸਰ ਪੱਥਰ ਦੀ, ਲੱਗਿਆ ਹੋਇਆ ਪੱਥਰ ਹੀ ਲੱਗਦਾ ਸਰ ਇਹ।
ਪੂਰੀ ਘੈਂਟ ਲੱਗਣੀ ਹੈ ਕਹਿਣ ਦਾ ਮਤਲਬ ਚੀਜ਼ ਯਾਰ। ਬਿਲਕੁਲ
ਦੋ ਹੈ ਜੀ, ਉਹ ਆਪਣੀ 10 ਰੁਪਏ ਫੁੱਟ ਤੋਂ ਸਟਾਰਟਿੰਗ ਹੈ।
ਠੀਕ ਹੈ।
ਹਾਂਜੀ ਹਾਂਜੀ
ਸਿਰਫ 10 ਰੁਪਏ ਫੁੱਟ ਤੋਂ ਸਟਾਰਟਿੰਗ ਹੋ ਜਾਂਦੀ ਦੋਸਤੋ, ਅੱਗੇ ਤੁਸੀਂ ਉੱਤੇ ਜਿੰਨਾ ਮਰਜ਼ੀ ਲੈ ਸਕਦੇ ਹੋ।
ਹਾਂਜੀ ਹਾਂਜੀ।
ਤਾਂ ਲੈ ਵੀ ਦੋਸਤੋ ਆਪਾਂ ਪਹੁੰਚੇ ਹੋਏ ਹਾਂ ਆਰਬੀ ਟ੍ਰੇਡਰਸ ਬੱਲਾ ਰਾਮ ਨਗਰ ਦੇ ਵਿੱਚ ਦੋਸਤੋ। ਦੁਕਾਨ ਹੈਗੀ ਹੈ ਬਾਈਆਂ ਦੀ ਤੇ ਟਾਈਲਾਂ ਸਿਰਫ ਮਿਲਦੀਆਂ ਨੇ ਦੋਸਤੋ 10 ਰੁਪਏ ਸਕੁਅਰ ਫੁੱਟ ਤੋਂ, 10 ਰੁਪਏ ਸਕੁਅਰ ਫੁੱਟ ਦੋਸਤੋ, ਫੈਕਟਰੀ ਤੋਂ ਵੀ ਨਹੀਂ ਆਉਂਦੀਆਂ ਟਾਈਲਾਂ, ਤੇ ਤੁਹਾਨੂੰ ਮਿਲ ਜਾਣੀਆਂ ਆਰਬੀ ਟ੍ਰੇਡਰਸ ਵਾਲਿਆਂ ਤੋਂ ਦੋਸਤੋ। ਟਾਈਲਾਂ ਵੀ ਹਰ ਪ੍ਰਕਾਰ ਦੀਆਂ ਮਿਲਣਗੀਆਂ। ਇਸ ਤੋਂ ਇਲਾਵਾ ਅੱਗੇ ਤੁਸੀਂ ਉੱਤੇ ਜਿੰਨੇ ਮਰਜ਼ੀ ਟਾਈਲਾਂ ਲੈ ਸਕਦੇ, ਬਾਥਰੂਮ ਦੀ ਸਮਾਨ ਵੀ ਤੁਹਾਨੂੰ ਸਾਰਾ ਮਿਲ ਜਾਣਾਗਾ। ਆਜੋ ਮਾੜੀ ਗੱਲਬਾਤ ਵੀ ਕਰਦੇ ਆ ਭਾਈ ਨੇ ਕੀ ਗੱਲਬਾਤ ਹੈ ਤੇ ਟਾਈਲਾਂ ਦੀ ਮਜ਼ਬੂਤੀ ਵੀ ਚੈੱਕ ਕਰਾਵਾਂਗੇ। ਜਿਹੜੀਆਂ ਟਾਈਲਾਂ ਤੁਹਾਨੂੰ ਅੱਜ ਦਿਖਾਉਣ ਲੱਗੇ ਨੇ ਦੋਸਤੋ, ਇਹ ਬਹੁਤ ਘੱਟ ਦੁਕਾਨਾਂ ਤੋਂ ਮਿਲਦੀਆਂ ਨੇ। ਆਜੋ ਦਿਖਾ ਦਿੰਦੇ ਆ। ਤਾਂ ਬਿਲਕੁਲ ਦੋਸਤੋ ਤੁਸੀਂ ਵੇਖ ਸਕਦੇ ਹੋ ਕਿ ਸ਼ੋਰੂਮ ਦੇਖੋ ਯਾਰ ਪਹਿਲਾਂ ਕਿੰਨਾ ਸੋਹਣਾ ਬਣਿਆ ਹੋਇਆ ਹੈਗਾ ਤੇ ਸਾਰੀ ਚੀਜ਼ ਨਾ ਦੋਸਤੋ ਲਗਾ ਕੇ ਦਿਖਾਈ ਹੋਈ ਹੈ ਤੁਹਾਨੂੰ, ਮਤਲਬ ਐ ਨਹੀਂ ਹੈਗਾ ਵੀ ਪਤਾ ਨਹੀਂ ਲੱਗਣਾ ਵੀ ਸਾਡੇ ਘਰੇ ਟਾਇਲ ਲੱਗੀ ਕਿਵੇਂ ਲੱਗੂਗੀ, ਸਾਰਾ ਕੁਝ ਬਣਿਆ ਬਣਾਇਆ।
ਤੁਸੀਂ ਇੱਧਰ ਦੇਖੋ।
ਆਹ ਦੇਖੋ ਯਾਰ ਤੁਸੀਂ। ਭਾਜੀ ਕੀ ਹਾਲ ਹੈ?
ਬਹੁਤ ਵਧੀਆ ਸਰ, ਬਹੁਤ ਵਧੀਆ ਜੀ।
ਠੀਕ ਹੋ ਜਨਾਬ?
ਹਾਂਜੀ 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 ਸਰ।
ਅੱਛਾ ਭਾਜੀ, ਬੜੇ ਸੋਹਣੇ ਡਿਜ਼ਾਈਨ ਹੁੰਦੇ ਆ ਆਪਣੇ ਕੋਲ ਹਨਾ, ਸਾਡੇ ਕੈਮਰੇ ਦੇ ਵਿੱਚ ਵਧੀਆ ਵਧੀਆ ਡਿਜ਼ਾਈਨ ਦਿਖਾ ਦਿਓ ਜੀ।
ਹਾਂਜੀ ਹਾਂਜੀ ਬਿਲਕੁਲ, ਵਧੀਆ ਵਧੀਆ ਪੂਰੇ ਵਧੀਆ ਡਿਜ਼ਾਈਨ ਦਿਖਾਵਾਂਗੇ ਜੀ।
ਇਹ 2x4 ਦੀ ਟਾਇਲ ਹੈ ਜੀ।
ਇਹ 2x4 ਦੀ ਹੈ ਜੀ, ਆਹ ਦੇਖੋ।
ਠੀਕ ਹੈ, ਇੱਥੋਂ ਆਪਾਂ ਸ਼ੁਰੂਆਤ ਕਰ ਲੈਂਦੇ ਆ।
ਹਾਂਜੀ ਹਾਂਜੀ, ਆਹ ਦੇਖੋ, ਆਹ ਚੀਜ਼ ਦੇਖੋ ਤੁਸੀਂ, ਵਾਈਟ ਦੇ ਵਿੱਚ ਸਤਵਾਰੀਓ,
ਕਿਆ ਬਾਤ ਹੈ, ਪਿੱਛੇ ਦੇਖੋ ਯਾਰ ਹਨਾ। ਹਾਂ ਬਿਲਕੁਲ ਬਿਲਕੁਲ ਯਾਰ, ਇਹਦਾ ਚਮਕ ਦਿਖਾਈ ਵੀਰੇ ਨੇੜੇ ਕਰਕੇ ਨਾ ਕੈਮਰਾ।
ਆਹ ਚਮਕ ਰਹੀ ਹੈ ਨਾ ਚੀਜ਼ਾਂ, ਦੇਖੋ ਆਹ ਦੇਖੋ,
ਆਹ ਦੇਖੋ
ਇਹ ਕਾਰਵਿੰਗ ਸੀਰੀਜ਼ ਦੇ ਵਿੱਚ ਆ ਗਈ।
ਇਹ ਜਿਹੜੀ ਆ ਚਮਕ ਪੈਂਦੀ ਨਾ ਭਾਜੀ, ਇਹ ਬਹੁਤ ਸੋਹਣੀ ਚੀਜ਼ ਲੱਗਣੀ ਹੈ। ਕਹਿੰਦਾ ਮੇਰੇ ਕੈਮਰੇ ਥੋੜੀ ਘੱਟ ਸ਼ੋ ਹੋ ਰਹੀ ਹੈਗੀ, ਪਰ ਇਹ ਬਹੁਤ ਵਧੀਆ ਚੀਜ਼ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇਹ ਬਹੁਤ ਪੂਰੀ ਵਧੀਆ ਚੀਜ਼ ਹੈ ਜੀ। ਇਹ ਕਾਰਵਿੰਗ ਸੀਰੀਜ਼ ਹੈ ਇਹ।
ਰੇਸ਼ੇ ਤੇ ਰੇਸ਼ਾ ਮਿਲਦਾ ਨਾ। ਅੱਛਾ।
ਹਾਂਜੀ ਹਾਂਜੀ, ਮੈਟ ਦੇ ਵਿੱਚ ਕਾਰਵਿੰਗ ਸੀਰੀਜ਼ ਹੈ। ਕਈ ਵਾਰ ਕੀ ਹੁੰਦਾ ਹੈ, ਕਸਟਮਰ ਕਹਿੰਦਾ ਵੀ ਸਾਨੂੰ ਮੈਟ ਦੇ ਵਿੱਚ ਚਾਹੀਦੀ ਹੈ, ਵੀ ਗਲੋਸੀ ਵੀ ਨਾ ਹੋਵੇ, ਪੂਰੀ ਮੈਟ ਵੀ ਨਾ ਹੋਵੇ, ਤੇ ਇਹ ਵਿੱਚ ਵਿਚਾਲਾ ਆ ਗਿਆ ਜੀ ਕੰਮ ਕਾਰਵਿੰਗ ਵਾਲਾ।
ਬਿਲਕੁਲ, ਪੂਰੀ ਮੈਟ ਵੀ ਨਾ ਹੋਵੇ। ਕਿਆ ਬਾਤ ਹੈ ਯਾਰ, ਬਿਲਕੁਲ ਭਾਜੀ। ਤੇ ਇਹ ਤਾਂ ਬਹੁਤ ਮਹਿੰਗੀ ਹੋਣੀ ਹੈ ਨਾ।
ਨਹੀਂ ਨਹੀਂ ਨਹੀਂ, ਕੋਈ ਜ਼ਿਆਦਾ ਮਹਿੰਗੀ ਨਹੀਂ ਜੀ, ਨਾਰਮਲ ਰੇਟ ਹੈ।
ਅੱਛਾ ਜੀ, ਫਿਰ ਵੀ
ਹਾਂਜੀ ਹਾਂਜੀ ਹਾਂਜੀ, ਮੈਂ ਜੀ ਨਾਰਮਲ ਰੇਟ ਹੈ, ਗਾਹਕ ਆਊਗਾ ਪਸੰਦ ਕਰਕੇ ਲੈ ਕੇ ਜਾਊਗਾ, ਇਹੋ ਜਿਹੇ ਰੇਟ ਰੱਖੇ ਹੋਏ ਅਸੀਂ।
ਠੀਕ ਹੈ। ਕਿਆ ਬਾਤ ਹੈ, ਮਤਲਬ ਐ ਨਾ ਹੋਵੇ ਮਾਰਕੀਟ ਤੋਂ ਵੱਧ ਰੇਟ ਹੋਵੇ, ਉਹ ਚੀਜ਼ ਨਾ ਹੋਵੇ।
ਨਾ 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 ਨਾ, ਜਮੇ ਹੀ ਨਹੀਂ ਜੀ, ਮੈਂ ਕਿਹਾ ਤੁਸੀਂ ਇਸ ਗੱਲ ਦੀ ਟੈਨਸ਼ਨ ਨਾ ਲਓ।
ਠੀਕ ਆ ਭਾਈ। ਤੇ ਹੋਰ ਡਿਜ਼ਾਈਨਾਂ ਦੀ ਗੱਲ ਕਰੀਏ ਆਪਾਂ ਜੀ।
ਹਾਂਜੀ ਹਾਂਜੀ, ਆਹ ਦੇਖੋ, ਆਹ ਗਲੋਸੀ ਦੇ ਵਿੱਚ ਆ ਗਏ ਡਿਜ਼ਾਈਨ ਆਪਣੇ ਕੋਲੇ ਬਹੁਤ ਹੈ ਜੀ। ਆਹ ਸਾਰਾ ਪੂਰੇ ਭਰੀ ਹੋਈ ਹੈ ਪੂਰੀ ਕਸੈਟੀ ਦੀ ਡਿਜ਼ਾਈਨਾਂ ਨਾਲ।
ਹਾਂ ਭਾਜੀ, ਕਿਆ ਬਾਤ ਹੈ। ਬਿਲਕੁਲ ਬਿਲਕੁਲ ਭਾਜੀ, ਇਹ ਤਾਂ ਵਾਕਈ ਨਾ ਜਦੋਂ ਲੱਗ ਗਈ ਨਾ ਲੁੱਕ ਬਣਾ ਦੇਣੀ ਆ ਘਰ ਦੀ।
ਇਹ ਹਾਈ ਗਲੋਸ ਦੇ ਵਿੱਚ ਆ ਗਈ ਜੀ। ਨਾਲੇ ਇਹ ਜਿਹੜੀ ਆਹ ਚੀਜ਼ ਆ ਦੇਖੋ, ਇਹ ਐਂਡਲੈਸ 3 ਦੇ ਵਿੱਚ ਰੇਸ਼ੇ ਨਾਲ ਰੇਸ਼ਾ ਮੈਚ ਕਰੇਗਾ ਇਹਦਾ, ਜੋੜ ਕੇ ਲਗਾਓ ਤੁਸੀਂ।
ਬਿਲਕੁਲ, ਰੇਸ਼ੇ ਦਾ ਰੇਸ਼ਾ ਮੈਚ ਕਰਦਾ, ਜੋੜ ਕੇ ਲਾਓ ਚਾਹੇ ਗਰੁੱਪ ਦੇ ਕੇ ਲਾਓ, ਸੋਹਣੀ ਲੱਗਣੀ ਹੈ।
ਅਸੀਂ ਤਾਂ ਗਰੁੱਪ ਦਿੱਤਾ ਹੋਇਆ ਨਾ, ਇਹ ਆਹ ਗਰੁੱਪ ਦਿੱਤਾ।
ਕਹਿਣ ਦਾ ਮਤਲਬ ਯਾਰ ਕੁੱਲ ਮਿਲਾ ਕੇ ਸੋਹਣੀ ਬਹੁਤ ਲੱਗਣੀ ਹੈ।
ਹਾਂਜੀ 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 ਬਿਲਕੁਲ ਬਿਲਕੁਲ ਜੀ ਜੀ, ਡਿਜ਼ਾਈਨ ਬਹੁਤ ਹੈ ਜੀ ਆਪਣੇ ਕੋਲੇ।
ਅੱਛਾ ਭਾਜੀ,
ਆ ਦੇਖੋ,
ਕਿਆ ਬਾਤ ਹੈ ਯਾਰ।
ਬਿਲਕੁਲ ਬਿਲਕੁਲ। ਇਹਦੇ ਵਿੱਚ ਵੀ ਭਾਜੀ ਉਹੀ ਚੀਜ਼ ਹੈ ਨਾ?
ਇਹ ਚੀਜ਼ ਨੂੰ ਤੁਸੀਂ ਫਲੋਰ ਤੇ ਵੀ ਲਗਾ ਸਕਦੇ ਹੋ, ਇਹਨੂੰ ਬਾਥਰੂਮ ਦੇ ਵਿੱਚ ਵੀ ਤੁਸੀਂ ਹਾਈਲਾਈਟ ਕਰ ਸਕਦੇ ਹੋ ਇਹ ਚੀਜ਼।
ਬਿਲਕੁਲ, ਇਹਦੇ ਵਿੱਚ ਵੀ ਉਹੀ ਚੀਜ਼ ਲੱਗੀ ਹੋਈ ਨਾ ਭਾਜੀ?
ਹਾਂਜੀ, ਆਹ ਦੇਖੋ, ਇਹਦੇ ਵਿੱਚ ਦੋ ਸ਼ੇਡ ਹੈ। ਇਹ ਕਾਰਵਿੰਗ ਦੇ ਵਿੱਚ ਆ ਗਈ, ਇਹੀ ਸੇਮ ਗਲੋਸੀ ਦੇ ਵਿੱਚ ਆ ਗਈ ਤੁਹਾਨੂੰ।
ਅੱਛਾ, ਉਹ ਅਲੱਗ-ਅਲੱਗ ਨੇ, ਠੀਕ ਹੈ।
ਹਾਂਜੀ ਹਾਂ, ਜੇ ਮੰਨ ਲਓ ਕਈ ਵਾਰ ਕੀ ਹੁੰਦਾ ਨਾ, ਕਸਟਮਰ ਡਿਮਾਂਡ ਕਰਦਾ ਵੀ ਸਾਨੂੰ ਸੇਮ ਫਲੋਰ ਚਾਹੀਦਾ, ਸੇਮ ਦੀਵਾਰ ਚਾਹੀਦੀ ਹੈ, ਤਾਂ ਉਹਦੇ ਵਿੱਚ ਅਸੀਂ ਆਹ ਕਨਸੈਪਟ ਲੈ ਕੇ ਆਏ ਇੱਕ ਨਵਾਂ, ਵੀ ਜਿਹਦੇ ਵਿੱਚ ਕੀ ਹੋਇਆ, ਜਿਵੇਂ ਆਹ ਚੀਜ਼ ਦੇਖ ਰਹੇ ਹੋ ਤੁਸੀਂ, ਇਹ ਗਲੋਸੀ ਦੇ ਵਿੱਚ ਆ ਗਈ, ਇਹ ਦੀਵਾਰਾਂ ਤੇ ਲੱਗ ਜੂਗੀ, ਬਾਥਰੂਮ ਵਗੈਰਾ 'ਚ ਲਗਾਣੀ ਹੈ।
ਕੀ ਬਾਤ ਹੈ ਭਾਜੀ। ਸੇਮ ਚਾਹੀਦਾ। ਬਿਲਕੁਲ ਬਿਲਕੁਲ। ਗਲੋਸੀ ਦੇ ਵਿੱਚ ਆ ਗਈ, ਉਹ ਮੈਟ ਵਾਲੀ ਹੈ, ਠੀਕ ਹੈ।
ਉਹ ਮੈਟ ਦੇ ਵਿੱਚ ਆ ਗਈ ਕਾਰਵਿੰਗ ਸੀਰੀਜ਼, ਤੁਸੀਂ ਫਲੋਰ ਤੇ ਲਗਾ ਸਕਦੇ ਹੋ।
ਫਲੋਰ ਤੇ ਲਾ ਸਕਦੇ ਹੋ ਭਾਜੀ, ਉਹ ਵੀ ਚੀਜ਼ ਬਹੁਤ ਸੋਹਣੀ ਲੱਗਣੀ ਹੈ।
ਹਾਂਜੀ,
ਅੱਛਾ ਭਾਜੀ, ਤਾਂ ਮਤਲਬ 4x2 ਚ ਬਹੁਤ ਸਾਰੇ ਡਿਜ਼ਾਈਨ ਨੇ ਆਪਣੇ ਕੋਲ ਯਾਰ।
ਆਹ ਦੇਖੋ, ਜਿਵੇਂ ਇਹ ਵੀ ਇੱਕ ਬਹੁਤ ਹੀ ਆ ਦੇਖੋ ਸਰ,
ਹਾਂ ਯਾਰ, ਤਾਂ ਆਪਾਂ ਖੋਲਦੇ ਖੋਲਦੇ ਹਨਾ ਮੇਰੇ ਹਿਸਾਬ ਨਾਲ ਘੰਟਾ ਲੱਗ ਜੂਗਾ ਜਿੰਨੇ ਡਿਜ਼ਾਈਨ ਲੱਗੇ ਹੋਏ ਨੇ। ਆਹ ਦੇਖੋ ਯਾਰ, ਬੜੇ ਛੇਤੀ ਦਿਖਾ ਦੇ ਵੀਰੇ ਯਾਰ, ਚੀਜ਼ਾਂ ਬਹੁਤ ਘੈਂਟ ਨੇਗੀਆਂ।
ਆਹ ਦੇਖੋ, ਆਹ ਦੇਖੋ, ਆਹੀ ਉਵੇਂ ਸੇਮ ਫੇਰ ਆ ਗਿਆ।
ਕੀ ਬਾਤ ਹੈ
ਆ ਉਪਰਾ ਕਾਰਵਿੰਗ ਦੇ ਵਿੱਚ ਆ ਗਿਆ ਮੈਟ ਦੇ ਵਿੱਚ, ਆ ਸੇਮ ਗਲੋਸੀ ਦੇ ਵਿੱਚ ਆ ਗਿਆ।
ਭਾਜੀ, ਦੀ ਫਿਨਿਸ਼ਿੰਗ ਦੇਖੋ ਯਾਰ ਹਨਾ ਚੀਜ਼ ਦੀ,
ਸਰ ਪੂਰੀ ਪੂਰੀ ਫਿਨਿਸ਼ਿੰਗ ਹੈ ਜੀ, ਤੁਸੀਂ ਦੇਖੋ।
ਪੂਰੀ ਗੱਲਬਾਤ ਬਣ ਜਾਣੀ ਦੋਸਤੋ। ਪਰ ਰੇਟ ਭਾਜੀ ਤਾਂ ਬੋਲਣਾ ਨਹੀਂ
ਮੈਂ ਹੀ ਰੀਜ਼ਨੇਬਲ ਰੇਟ ਹੈ ਪੂਰੇ। ਗਾਹਕ ਆਊਗਾ, ਗਾਹਕ ਪਸੰਦ ਕਰਕੇ ਲੈ ਕੇ ਜਾਊਗਾ, ਚੀਜ਼ ਦੇਖ ਕੇ ਰੇਟ ਹੈ।
ਠੀਕ ਹੈ ਭਾਜੀ, ਓਕੇ।
ਜਿਹੋ ਜੀ ਕੁਆਲਿਟੀ ਉਹੋ ਜਿਹੀ ਰੇਟ ਹੈ।
ਹਾਂ, ਉਹੀ ਜਿਹਾ ਰੇਟ ਆ, ਪਰ ਐ ਨਹੀਂ ਹੋਊਗਾ ਦੋਸਤੋ ਮਹਿੰਗਾ, ਚਾਹੇ ਟਰਾਈ ਕਰਕੇ ਆ ਜਾਓ, ਇਹ 'ਚ ਕੋਈ ਸ਼ੱਕ ਨਹੀਂ ਯਾਰ।
ਹਾਂਜੀ,
ਕਹਿਣ ਦਾ ਮਤਲਬ
ਨਹੀਂ, ਕੋਈ ਸ਼ੱਕ ਨਹੀਂ, ਟਰਾਈ ਕਰਕੇ ਆਵੇ ਗਾਹਕ, ਚੀਜ਼ ਦੇ ਕੇ ਤੋਰਾਂਗੇ।
ਚੀਜ਼ ਵਧੀਆ ਹੋਊਗੀ। ਕਿਆ ਬਾਤ ਹੈ।
ਹਾਂਜੀ, ਫਸਟ ਕੁਆਲਿਟੀ।
ਆ ਵੀ ਚੀਜ਼ ਉਹੀ ਹੈਗੀ ਪਰ।
ਅੱਜ ਕੱਲ ਬਾਜ਼ਾਰ ਦੇ ਵਿੱਚ ਕੀ ਵਿਕ ਰਿਹਾ ਜੀ? ਸੈਕੰਡ ਕੁਆਲਿਟੀ ਵਿਕ ਰਹੀ ਹੈ, ਕਮਰਸ਼ੀਅਲ ਵਿਕ ਰਹੀ ਹੈ। ਇਹ ਜਿਹੜੀ ਆਪਣੇ ਕੋਲੇ ਜਿੰਨੀ ਵੀ ਤੁਹਾਨੂੰ ਵੈਰਾਈਟੀ ਦਿਖਾਵਾਂਗੇ ਅਸੀਂ, ਉਹ ਫਸਟ ਕੁਆਲਿਟੀ ਪ੍ਰੀਮੀਅਮ ਦੀ ਹੋਏਗੀ।
ਠੀਕ ਹੈ, ਕਿਆ ਬਾਤ ਹੈ।
ਸਿੰਗਲ ਸਿੰਗਲ ਪੀਸ ਦੀ ਜ਼ਿੰਮੇਵਾਰੀ ਹੋਏਗੀ। ਗਾਹਕ ਇਹ ਗੱਲ ਨਹੀਂ ਕਹਿ ਸਕਦਾ ਵੀ ਜੀ ਤੁਹਾਡੇ ਟਾਇਲ ਦੇ ਵਿੱਚ ਕੋਈ ਪ੍ਰੋਬਲਮ ਹੈ।
ਅੱਛਾ, ਕਿਆ ਬਾਤ ਹੈ ਦੋਸਤੋ, ਤਾਂ ਇੰਨੀ ਗਾਰੰਟੀ ਹੈਗੀ ਆ ਬਾਈਆਂ ਦੀ।
ਹਾਂਜੀ ਜੀ, ਫੁੱਲ ਗਾਰੰਟੀ ਹੈ ਸਰ, ਫੁੱਲ।
ਦੂਜੀ ਗੱਲ ਬਾਈ, ਕਈ ਵਾਰੀ ਐਂ ਅਗਲਾ ਕਹਿੰਦਾ ਵੀ ਆ ਇੰਨੇ ਕੁ ਡੱਬੇ ਨੇ, ਇੰਨੇ ਕੁ ਡੱਬੇ ਨੇ, ਮਾਲ ਦੀ ਕੋਈ ਕਮੀ ਨਹੀਂ ਹੈਗੀ ਆਪਣੇ ਕੋਲ, ਚਾਹੇ ਪੰਜ ਕੋਠਿਆਂ ਦਾ ਮਾਲ ਇਕੱਠਾ ਚੱਕ ਲਈ।
ਨਹੀਂ ਸਰ, ਗੋਡਾਊਨ ਭਰੇ ਪਏ ਜੀ। ਮੈਂ ਕਿਹਾ ਜੀ ਕਿਵੇਂ ਮਰਜ਼ੀ ਲਈ ਜਾਣਗਾ, ਕੋਈ ਦਿੱਕਤ ਹੀ ਨਹੀਂ।
ਕਿਆ ਬਾਤ ਹੈ ਯਾਰ, ਕੋਈ ਦਿੱਕਤ ਨਹੀਂ ਭਾਜੀ। ਆਹ ਦੇਖੋ ਕਿੱਡੀ ਸੋਹਣੀ ਚੀਜ਼ ਬਣਦੀ ਹੈ ਨਾ, ਮਾਰਬਲ ਲੁੱਕ ਲੱਗਣੀ ਆ ਤੁਹਾਡੇ ਦੇ ਘਰੇ ਤੁਸੀਂ ਲਾ ਲਈ ਨਾ।
ਆਹ ਦੇਖੋ, ਇਹ ਮਾਰਬਲ ਦੇ ਵਿੱਚ ਆ ਗਈ ਜੀ, ਹਾਈ ਗਲੋਸ ਦੇ ਵਿੱਚ ਜਮਾ। ਗ੍ਰੇ ਫਾਈਨ ਕੰਪਨੀ ਦੀ ਹੈ, ਫਸਟ ਕੁਆਲਿਟੀ ਪ੍ਰੀਮੀਅਮ ਦਾ।
ਹਾਂ
ਚਮਕ ਦੇਖੋ ਤੁਸੀਂ, ਸ਼ਾਇਦ ਕੈਮਰੇ ਦੇ ਉੱਪਰ ਨਜ਼ਰ ਨਾ ਆਉਂਦੀ ਹੋਵੇ, ਪਰ ਤੁਸੀਂ ਗਾਹਕ ਆ ਕੇ ਦੇਖੂਗਾ ਨਾ, ਸ਼ੀਸ਼ੇ ਵਾਂਗੂ ਚਮਕ ਰਹੀ ਹੈ।
ਪੂਰੀ ਯਾਰ, ਮੈਂ ਕਿਹਾ ਲੁੱਕ ਦੂਰੋਂ ਤਾਂ ਨਹੀਂ, ਬਿਲਕੁਲ ਬਿਲਕੁਲ, ਦੂਰੋਂ ਭਾਜੀ ਇਹ ਲੱਗਣੀ ਜਿਵੇਂ ਮਾਰਬਲ ਲੱਗਿਆ ਹੁੰਦਾ ਯਾਰ ਇਹ।
ਬਿਲਕੁਲ ਜੀ ਬਿਲਕੁਲ। ਇੱਕ ਆਹ ਸ਼ੇਡ ਆ ਗਿਆ ਦੇਖੋ ਜਿਵੇਂ ਵਾਈਟ ਦੇ ਵਿੱਚ, ਡਿਜ਼ਾਈਨ ਬਹੁਤ ਆ ਸਰ।
ਇੱਕ ਆਹ ਸ਼ੇਡ ਆ ਗਿਆ ਦੋਸਤੋ, ਬਹੁਤ ਸੋਹਣਾ ਇਹ ਵੀ ਯਾਰ, ਕਿਆ ਬਾਤ ਹੈ। ਤੇ ਡਿਜ਼ਾਈਨ ਦੋਸਤੋ ਇੱਧਰ ਵੀ ਬਹੁਤ ਸਾਰੇ ਨੇਗੇ।
ਜਿਵੇਂ ਹੁਣ ਆਹ ਦੇਖੋ ਇੱਕ,
ਹਾਂ,
ਇਹ ਵੀ ਇਟਾਲੀਅਨ ਲੁੱਕ ਦੇ ਵਿੱਚ ਆ ਗਿਆ।
ਕਿਆ ਬਾਤ ਹੈ, ਬਿਲਕੁਲ ਬਿਲਕੁਲ ਭਾਜੀ।
ਆਹ ਸ਼ੇਡ ਦੇਖੋ, ਬਿਲਕੁਲ ਮਾਰਬਲ ਦੀ ਲੁੱਕ ਦੇ ਵਿੱਚ।
ਓ ਮਾਈ ਗॉड ਯਾਰ, ਮਤਲਬ ਜਿਹੜਾ ਵੀ ਤੁਸੀਂ ਦਰਵਾਜ਼ਾ ਖੋਲੋਗੇ ਨਾ ਤਾਂ ਨਵਾਂ ਡਿਜ਼ਾਈਨ ਹੋਊਗਾ, ਸੋਹਣਾ ਡਿਜ਼ਾਈਨ ਹੋਊਗਾ, ਇੱਕ ਤੋਂ ਇੱਕ ਡਿਜ਼ਾਈਨ ਨੇ ਭਾਜੀ ਉਹਨਾਂ ਕੋਲ ਯਾਰ। ਆਹ ਦੇਖ ਲਓ ਯਾਰ, ਕਿਆ ਬਾਤ ਹੈ।
ਆਹ ਚੀਜ਼ ਦੇਖੋ, ਹੁਣ ਆਹ ਓਨੈਕਸ ਮਾਰਬਲ ਦੇ ਵਿੱਚ ਆ ਗਿਆ ਸ਼ੇਡ। ਇੱਕ ਆਹ ਚੀਜ਼ ਦੇਖੋ, ਲੱਗਿਆ ਹੋਇਆ ਐਂ ਲੱਗੂ ਜਿਵੇਂ ਪੱਥਰ ਲਗਾਇਆ ਹੁੰਦਾ। ਇਹਨੂੰ ਜੋੜ ਕੇ ਲਗਾਓ ਤੁਸੀਂ, ਗਰੂਵ ਦੇਣ ਦੀ ਲੋੜ ਹੀ ਨਹੀਂ।
ਪੱਥਰ ਲਿਆ। ਅੱਛਾ, ਵਧੀਆ ਲੱਗਣੀ ਹੈ ਕਹਿਣ ਦਾ ਮਤਲਬ।
ਹਾਂਜੀ, ਬਿਲਕੁਲ ਜੁਆਇੰਟ ਫ੍ਰੀ ਹੈ ਜੀ ਬਿਲਕੁਲ।
ਬਿਲਕੁਲ ਬਿਲਕੁਲ ਦੋਸਤੋ।
ਤੁਸੀਂ ਲਗਾਓਗੇ ਨਾ, ਜੁਆਇੰਟ ਲੱਭੋਗੇ ਹੀ ਨਹੀਂ।
ਹਾਂ, ਕਈ ਬੰਦਿਆਂ ਨੂੰ ਬਾਈ ਜੀ ਐਂ ਹੁੰਦਾ ਵੀ ਆਪਾਂ ਯਾਰ ਇਹਨਾਂ ਦੇ ਮਹਿੰਗੀਆਂ ਹੋਣਗੀਆਂ, ਪਰ ਦੋਸਤੋ ਮਹਿੰਗੀਆਂ ਨਹੀਂ ਹੁੰਦੀਆਂ।
ਨਹੀਂ, ਮਹਿੰਗੀਆਂ ਮੁੰਗੀਆਂ ਕੋਈ ਨਹੀਂ ਸਰ, ਮਹਿੰਗੀ ਨਹੀਂ ਹੈਗੀ, ਜਿਹੋ ਜੀ ਕੁਆਲਿਟੀ ਹੈ ਸਿਰਫ ਉਹੋ ਜਿਹਾ ਹੀ ਰੇਟ ਹੈ।
ਦੂਜੀ ਗੱਲ ਇਹ ਹੈ ਮੈਂ ਤਾਂ ਹੀ ਕਹਿ ਰਿਹਾ ਭਾਜੀ ਵੀ ਘਰ ਆਪਾਂ ਇੱਕ ਵਾਰ ਬਣਾਉਣੇ ਆ, ਇੱਕ ਵਾਰੀ ਪੈਸੇ ਲਾਉਣੇ ਹੁੰਦੇ ਆ, ਚੰਗੀ ਤਰ੍ਹਾਂ ਲਾ ਦਿਓ, ਵਧੀਆ ਚੀਜ਼ ਲਾ ਲਓ ਯਾਰ, ਕਹਿਣ ਦਾ ਮਤਲਬ ਹਨਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਸਰ ਦੇਖੋ ਮੇਰੀ ਗੱਲ ਸੁਣੋ, ਤੁਹਾਡੇ ਮਿਸਤਰੀ ਨੇ ਪੈਸੇ ਓਨੇ ਹੀ ਲੈਣੇ ਆ, ਤੁਸੀਂ ਚੀਜ਼ ਸਸਤੀ ਲੈ ਜਾਓਗੇ। ਜੇ ਉਹ ਮਿਸਤਰੀ ਹੈ ਤੁਹਾਡਾ, ਉਹ ਸਸਤੇ ਦੇ ਵਿੱਚ ਲਗਾਉਂਦਾ ਤੁਹਾਡੇ, ਮੰਨ ਲਓ ਜੇ 30 ਰੁਪਏ ਤੁਸੀਂ ਰੇਟ ਕਰਦੇ ਹੋ ਕਿਸੇ ਵੀ ਚੀਜ਼ ਦਾ, ਮੰਨ ਲਓ ਬਾਥਰੂਮ ਦੇ ਵਿੱਚ 30 ਰੁਪਏ ਕਰਦੇ ਹੋ, ਤੁਸੀਂ ਟਾਇਲ 25 ਵਾਲੀ ਲੈ ਜਾਓ, ਠੀਕ ਹੈ ਨਾ, 25 ਰੁਪਏ ਸਕੁਅਰ ਫੁੱਟ ਵਾਲੀ ਲੈ ਜਾਓ।
ਤੇ ਉਹਦਾ ਹਾਂ ਠੀਕ ਹੈ,
ਤੁਹਾਡਾ ਸੀਮੈਂਟ ਦਾ ਗੱਟਾ, ਠੀਕ ਹੈ, ਉਹਦੀ ਲੇਬਰ, ਉਹ ਸਾਰਾ ਕੁਝ ਓਨਾ ਹੀ ਲੱਗਣਾ ਤੁਹਾਡਾ।
ਉਹ ਤਾਂ ਉਨਾ ਹੀ ਲੱਗਣਾ, ਉਨਾ ਹੀ ਲੱਗਣਾ, ਬਿਲਕੁਲ ਸਹੀ ਗੱਲ ਆ।
ਫਿਰ ਤੁਸੀਂ ਚੀਜ਼ ਉਹੀ ਲਓ ਵੀ ਕੁਆਲਿਟੀ ਦੇ ਰੇਟ ਵੀ ਉਹੋ ਜਿਹਾ ਹੋਵੇ ਔਰ ਕੁਆਲਿਟੀ ਵੀ ਵਧੀਆ ਹੋਵੇ।
ਹਾਂ ਬਿਲਕੁਲ ਬਿਲਕੁਲ। ਤੇ ਤੁਹਾਨੂੰ ਕੋਈ ਤੁਹਾਡੇ ਕੋਲ ਕੋਈ ਰਿਸ਼ਤੇਦਾਰ ਆਵੇ ਨਾ, ਤੇ ਉਹ ਤੁਹਾਨੂੰ ਪੁੱਛੇ ਯਾਰ ਵੀ ਆਹ ਤੁਸੀਂ ਕਿੱਥੋਂ ਲੈਂਦੀ ਆ ਨਾ ਚੀਜ਼।
ਹਾਂਜੀ, ਆਹ ਚੀਜ਼ ਦੇਖੋ
ਹਾਂ, ਆਹ ਦੇਖ ਲਓ ਯਾਰ, ਕਿੱਡੀਆਂ ਸੋਹਣੀਆਂ ਚੀਜ਼ਾਂ ਪਾਈਆਂ ਹੋਈਆਂ। ਇੱਕ ਆਹ ਉੱਪਰ ਆ ਗਿਆ ਨਾ ਜੀ। ਇੱਕ ਭਾਜੀ ਆਹ ਚੀਜ਼ ਮੈਨੂੰ ਦੱਸੋ ਯਾਰ, ਇਹ ਚੀਜ਼ ਬੜੀ ਸੋਹਣੀ ਲੱਗ ਰਹੀ ਹੈ ਹਨਾ।
ਸਰ, ਇਹ ਹਾਈ ਗਲੋਸ ਆਈਟਮ ਆ ਗਈ ਡਾਰਕ ਦੇ ਵਿੱਚ, ਡਾਰਕ ਸ਼ੇਡ।
ਹਾਂ ਬਿਲਕੁਲ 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 ਭਾਜੀ।
ਕਈ ਵਾਰ ਕੀ ਹੁੰਦਾ ਨਾ, ਕਸਟਮਰ ਪਸੰਦ ਕਰਦਾ ਜਿਵੇਂ ਬਾਥਰੂਮ ਦੇ ਵਿੱਚ ਆਲ ਓਵਰ ਬਾਥਰੂਮ ਜਿਵੇਂ ਅੱਜ ਕੱਲ ਲਗਾਉਂਦੇ ਨੇ ਨਾ, ਅੱਜ ਕੱਲ ਚੋਇਸ ਆ ਕਸਟਮਰ ਦੀ ਵੀ ਅਸੀਂ ਡਾਰਕ ਬਾਥਰੂਮ ਲਗਾਉਣਾ ਪੂਰਾ ਆਲ ਓਵਰ।
ਠੀਕ ਹੈ, ਡਾਰਕ ਬਿਲਕੁਲ ਉਹਦੇ ਵਾਸਤੇ ਆ, ਸਹੀ ਗੱਲ ਆ ਭਾਜੀ।
ਇਹ ਉਹਦੇ ਵਾਸਤੇ ਕਨਸੈਪਟ ਬਣਾਇਆ ਹੋਇਆ ਸੀ।
ਤੇ ਇਹਦਾ
ਕਈ ਵਾਰ ਕੀ ਪਸੰਦ ਕਰਦਾ ਆਲ ਓਵਰ ਫਲੋਰ, ਕੋਈ ਜਿਵੇਂ ਕੋਈ ਡਰਾਇੰਗ ਰੂਮ ਵਗੈਰਾ ਦੇ ਵਿੱਚ ਵੀ ਇੱਕ ਐਕਸਟਰਾ ਜਿਹਾ ਅਸੀਂ ਵੀ ਦਿਖਾਣਾ ਚਾਹੁੰਦੇ ਹਾਂ ਆਪਣੀ ਕੋਠੀ ਦੇ ਵਿੱਚ, ਇਹ ਉਹਨਾਂ ਚੀਜ਼ਾਂ ਵਾਸਤੇ ਹੈ।
ਬਿਲਕੁਲ ਬਿਲਕੁਲ ਉਹਨਾਂ ਚੀਜ਼ਾਂ ਵਾਸਤੇ। ਤੇ ਭਾਜੀ ਇਹ ਚੀਜ਼ ਨਾ ਵੈਸੇ ਮੈਂ ਅੱਜ ਤੱਕ ਵੀਡੀਓ 'ਚ ਦਿਖਾਈ ਨਹੀਂ ਕਿਤੇ, ਮੇਰੇ ਹਿਸਾਬ ਨਾਲ ਇੰਟਰਨੈਟ ਤੇ ਪਹਿਲੀ ਵਾਰੀ ਆ ਰਹੀ ਹੋਊਗੀ ਇਹ ਚੀਜ਼ ਯਾਰ, ਜਦੋਂ ਤੱਕ ਮੈਨੂੰ ਲੱਗਦਾ।
ਹਾਂਜੀ ਬਿਲਕੁਲ ਸਰ, ਇਹ ਆਪਣੇ ਕੋਲ ਹੀ ਹੈ ਜੀ ਇਹੀ ਚੀਜ਼।
ਬਿਲਕੁਲ ਬਿਲਕੁਲ ਬਿਲਕੁਲ।
ਆਹ ਦੇਖੋ ਸ਼ੇਡ ਬਹੁਤ ਹੈ ਸਰ, ਜੇ ਦਿਖਾਵਾਂਗੇ ਤਾਂ ਸਰ ਮੰਨ ਲਓ ਵੀ ਇੱਥੇ ਘੰਟਾ ਡੇਢ ਘੰਟਾ ਲੱਗ ਜਾਣਾ ਤੁਹਾਨੂੰ।
ਤੇ ਬਾਕੀ ਇਸ ਤੋਂ ਇਲਾਵਾ ਥੱਲੇ ਆਪਾਂ ਸ਼ੇਡ ਬਹੁਤ ਨੇ ਯਾਰ, ਜਾਂ ਆਪਾਂ ਇਸੇ ਤੇ ਲੱਗੇ ਰਹੇ ਨਾ ਵੀਡੀਓ ਬਹੁਤ ਵੱਡੀ ਹੋਈ ਹੈ, ਇਸ ਕਰਕੇ ਤੁਹਾਨੂੰ ਉਹਦੇ ਵਾਸਤੇ ਤੁਸੀਂ ਆ ਜਾਓ, ਆ ਕੇ ਤੁਹਾਨੂੰ ਪਸੰਦ ਕਰਾ ਕੇ। ਅੱਗੇ ਭਾਜੀ ਇਹ ਬਾਥਰੂਮਾਂ ਦੇ ਕਨਸੈਪਟ ਬਣੇ ਹੋਏ ਜਿਵੇਂ ਕਹਿਣ ਦਾ ਮਤਲਬ ਅਗਲੇ ਨੂੰ ਪਤਾ ਲੱਗੇ ਵੀ ਹਾਂ ਇਸ ਤਰ੍ਹਾਂ ਬਣੂਗਾ ਯਾਰ ਸਾਡਾ।
ਹਾਂਜੀ ਹਾਂਜੀ, ਬਣੇ ਹੋਏ ਆ। ਜਿਵੇਂ ਆਹ ਦੇਖੋ ਇੱਕ, ਅੱਜ ਕੱਲ ਕੀ ਇਹ ਟ੍ਰੈਂਡ ਚੱਲ ਰਿਹਾ ਆਲ ਓਵਰ ਦਾ। ਅੱਜ ਮੈਂ ਅਸੀਂ ਆਹ ਤਿਆਰ ਕੀਤਾ ਹੋਇਆ ਜੀ, ਇਹ ਆਲ ਓਵਰ ਬਾਥਰੂਮ ਤਿਆਰ ਕੀਤਾ ਹੋਇਆ ਸੀ।
ਆਲ ਓਵਰ। ਠੀਕ ਆ, ਫਲੋਰ ਵੀ ਨਾਲ ਦਾ ਮਿਲ ਜੂ।
ਹਾਂ ਹਾਂ, ਫਲੋਰ ਸਰ ਸੇਮ, ਜਿਵੇਂ ਤੁਹਾਨੂੰ ਹੁਣ ਪਹਿਲਾਂ ਦਿਖਾਇਆ ਸੀਗਾ, ਪਹਿਲਾਂ ਹੀ ਸਭ ਤੋਂ ਪਹਿਲਾਂ ਆਪਾਂ ਵੀਡੀਓ ਦੇ ਵਿੱਚ ਦਿਖਾਇਆ ਸੀ ਨਾ, ਸੇਮ ਫਲੋਰ ਸੇਮ ਹੀ ਦੀਵਾਰ।
ਉਹ ਵੀ ਮਿਲ ਜੂਗਾ। ਕਹਿਣ ਦਾ ਮਤਲਬ ਜਿਹੜੀ ਗਲੋਸੀ ਆ ਉਹ ਦੀਵਾਰ ਤੇ ਲੱਗ ਜੂ, ਜਿਹੜੀ ਮੈਟ ਵਾਲੀ ਆ ਉਹ ਥੱਲੇ ਲੱਗ ਜੂ।
ਹਾਂਜੀ, ਉਹ ਮੈਟ ਫਲੋਰ ਤੇ ਲੱਗ ਜੇਗੀ ਸਰ।
ਬਿਲਕੁਲ ਬਿਲਕੁਲ। ਤੇ ਆਹ ਦੇਖ ਲਓ ਯਾਰ,
ਹੁਣ ਜਿਵੇਂ ਆਹ ਚੀਜ਼ ਆਹ ਲੱਗੀ ਹੋਈ ਹੈ, ਇਹ ਸਾਈਜ਼ ਛੋਟਾ ਹੈ। ਜਿਹੜਾ ਆਹ ਤੁਸੀਂ ਪਹਿਲਾਂ ਦਿਖਾਇਆ ਸੀ ਤੁਹਾਨੂੰ ਮੈਂ, ਇਹ 2x4 ਦਾ ਸਾਈਜ਼ ਲੱਗਿਆ ਹੋਇਆ ਸੀ, ਇਹ 12 24 ਦੇ ਵਿੱਚ ਲੱਗਿਆ ਹੋਇਆ ਬਾਥਰੂਮ ਹੈ।
ਇਹ ਛੋਟਾ ਸਾਈਜ਼ ਹੈ, ਇਹ 2x4 ਦਾ ਸੀਗਾ, ਇਹ 12-24 ਦੇ ਵਿੱਚ ਲੱਗਿਆ ਹੋਇਆ।
ਹੁਣ ਐਵੇਂ ਸੇਮ ਇੱਧਰ ਲੱਗਿਆ ਹੋਇਆ ਸਰ, ਇਹ ਵੀ 2x4 ਦਾ ਬਾਥਰੂਮ ਹੈ ਜੀ, ਇਹ ਵੀ 2x4 ਦੇ ਵਿੱਚ ਹੈ ਜੀ, ਆਲ ਓਵਰ।
ਤੇ ਇਹ ਵੀ ਭਾਜੀ ਬੜੀ ਸੋਹਣੀ ਚੀਜ਼ ਹੈ। ਹਾਂ ਯਾਰ ਆਹ ਦੇਖ ਲਓ, ਇਹ ਵੀ 2x4 ਆ ਤੇ ਇਹ ਵੀ 2x4 ਆ।
ਕਿਉਂਕਿ ਅੱਜ ਕੱਲ ਕੀ ਹੈ ਟ੍ਰੈਂਡ ਹੈਗਾ ਜਿਹੜਾ, ਉਹ ਆਲ ਓਵਰ ਦਾ ਹੀ ਹੈ, ਸਿੰਪਲ ਸੋਬਰ ਔਰ ਖੁੱਲਾ ਡੁੱਲਾ ਬਾਥਰੂਮ
ਆਲ ਓਵਰ ਦਾ ਹੀ ਹੈ, ਬਿਲਕੁਲ ਸਹੀ ਗੱਲ ਹੈ। ਅੱਛਾ ਭਾਈ, ਜੇ ਆਪਾਂ 12-24 ਦੀ ਗੱਲ ਕਰੀਏ, ਇਹਦੇ ਚ ਵੀ ਡਿਜ਼ਾਈਨ ਬਹੁਤ ਨੇ ਆਪਣੇ ਕੋਲ ਜੀ, ਦਿਖਾ ਸਕਦੇ ਹੋ ਆਪਾਂ ਆਹੀ ਠੀਕ?
ਜੀ। ਹਾਂ ਹਾਂ, ਡਿਜ਼ਾਈਨ ਬਹੁਤ ਹੈ ਸਰ। ਨਹੀਂ ਸਰ, ਆਜੋ ਇੱਧਰ ਦਿਖਾ ਦਿੰਦਾ।
ਮਤਲਬ 12-24 ਹੋ ਗਿਆ, ਜਾਂ ਹੋਰ ਕਿਹੜੇ ਕਿਹੜੇ ਸਾਈਜ਼ ਹੁੰਦੇ ਜੀ? 12-15।
ਹੋਰ ਆਪਣੇ ਕੋਲੇ 12 24 ਹੋ ਗਿਆ, ਜਿਵੇਂ 12 18 ਹੋ ਗਿਆ, ਚੀਜ਼ ਆ ਗਈ, ਇਹ 12 24 ਦੇ ਵਿੱਚ ਆ ਗਿਆ ਫਰੰਟ ਐਲੀਵੇਸ਼ਨ ਵਾਸਤੇ।
ਬਿਲਕੁਲ ਟੈਕਸਚਰ ਵਾਸਤੇ, ਹਾਂ ਟੈਕਸਚਰ
ਹਾਂਜੀ ਹਾਂਜੀ, ਜਿਵੇਂ ਬਾਹਰ ਆਪਾਂ ਫਰੰਟ ਦੇ ਆਪਾਂ ਚੀਜ਼ ਲਗਾਉਣੀ ਹੈ ਕੋਈ ਵੀ, ਇਹ ਚੀਜ਼ਾਂ ਲੱਗ ਜਾਣਗੀਆਂ।
ਬਿਲਕੁਲ ਉਸ ਚੀਜ਼ ਵਾਸਤੇ ਕੰਮ ਆਉਣੀ ਹੈ,
ਨੈਚੁਰਲ, ਆਪਾਂ ਨੂੰ ਨੈਚੁਰਲ ਸਟੋਨ ਲਗਾਉਣ ਦੀ ਲੋੜ ਨਹੀਂ, ਜਿਵੇਂ ਨੈਚੁਰਲ ਸਟੋਨ ਆਪਾਂ ਲਗਾਉਂਦੇ ਹੈਗੇ, ਕਿਉਂਕਿ ਉਹ ਕਈ ਵਾਰ ਬਜਟ ਦੇ ਵਿੱਚ ਆਂਦਾ ਕਿਸੇ ਕਸਟਮਰ ਦੇ, ਕਿਸੇ ਕਸਟਮਰ ਦੇ ਨਹੀਂ ਆਂਦਾ ਬਜਟ ਦੇ ਵਿੱਚ, ਉਹਦੀ ਜਗ੍ਹਾ ਤੇ ਆਪਾਂ ਇਹ ਚੀਜ਼ ਆਪਾਂ ਲਗਾ ਸਕਦੇ ਹਾਂ।
ਲੋੜ ਨਹੀਂ ਹੈਗੀ। ਨਹੀਂ ਆਉਂਦਾ ਤੇ ਪਰ ਇਹ ਬਜਟ ਚ ਆ ਜਾਊਗੀ। ਹਾਂ ਇਹ ਚ ਬਾਬਾ ਬਜਟ ਚ ਹੈਗੀ, ਕਹਿਣ ਦਾ ਮਤਲਬ ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਇਹ ਚੀਜ਼ਾਂ ਬਜਟ ਦੇ ਵਿੱਚ ਨੇ। ਹੁਣ ਜਿਵੇਂ ਆਹ ਸ਼ੇਡ ਪਏ ਆ ਇੱਧਰ,
ਬਿਲਕੁਲ ਬਿਲਕੁਲ। ਤੁਸੀਂ ਆਹ ਦੇਖ ਲਓ, ਇੱਧਰਲੇ ਪਾਸੋਂ ਦੇਖੋ ਯਾਰ ਕਿੰਨੀ ਸੋਹਣੀ ਚੀਜ਼ ਹੈਗੀ, ਕਿਆ ਬਾਤ ਹੈ ਯਾਰ।
ਜਿਵੇਂ ਆਹ ਚੀਜ਼ਾਂ ਪਈਆਂ ਨੇ, ਡਿਜ਼ਾਈਨ ਸਰ ਕਾਫੀ ਮਿਲ ਜਾਣਗੇ ਇਹਦੇ ਵਿੱਚ। ਕੁਝ ਡਿਜ਼ਾਈਨ ਅਸੀਂ ਪੱਲਿਆਂ ਤੇ ਲਗਾਏ ਹੋਏ ਆ, ਕੁਝ ਅਸੀਂ ਡਿਸਪਲੇ ਵਿੱਚ ਆਪ ਲਗਾ ਕੇ ਦਿਖਾ ਦਿੰਨੇ ਆ ਜਿਵੇਂ, ਹਨਾ, ਇਹ ਚੀਜ਼ ਹੈ।
ਵੈਸੇ ਰੱਖੇ ਹੋਏ ਨੇ, ਕਹਿਣ ਦਾ ਮਤਲਬ, ਹਾਂ ਕਹਿਣ ਦਾ ਮਤਲਬ ਦੋਸਤੋ ਤੁਹਾਨੂੰ ਤੁਸੀਂ ਆਓਗੇ ਨਾ ਤੁਹਾਨੂੰ ਉਦੋਂ ਸਾਰਾ ਕੁਝ ਦਿਖਾ ਦਿੱਤਾ ਜਾਊਗਾ ਯਾਰ ਚੰਗੀ ਤਰ੍ਹਾਂ। ਦੇਖੋ ਜਿਵੇਂ ਆਹ ਡਿਜ਼ਾਈਨ ਹੋ ਗਿਆ ਯਾਰ।
ਹੁਣ ਜਿਵੇਂ ਆਹ ਸ਼ੇਡ ਲੱਗੇ ਹੋਏ ਆ, ਇਹ ਸਾਈਜ਼ ਜਿਵੇਂ 12 18 ਦਾ ਆ ਗਿਆ, ਇਹ ਵੀ ਫਰੰਟ ਐਲੀਵੇਸ਼ਨ ਵਾਸਤੇ ਹੀ ਆ ਗਿਆ।
ਅੱਛਾ, ਤੇ ਆਹ ਦੇਖ ਲਓ ਯਾਰ, ਕਿਆ ਬਾਤ ਹੈ।
ਹਾਂਜੀ, ਆਹ ਦੇਖੋ ਜੀ,
ਤਾਂ ਮਤਲਬ ਡਿਜ਼ਾਈਨ ਬਹੁਤ ਨੇ, ਐ ਨਹੀਂ ਕਮੀ ਕੋਈ ਨਹੀਂ ਹੈਗੀ। ਆਹ ਦੇਖੋ, ਆਹ ਵੱਖਰੀ ਚੀਜ਼ ਹੈਗੀ ਤੇ ਆਹ ਹੋਰ ਚੀਜ਼ ਹੈਗੀ ਹੈ ਨਾ ਜੀ।
ਕਮੀ ਕੋਈ ਨਹੀਂ ਸਰ। ਆਹ ਚੀਜ਼ਾਂ ਆ ਗਈਆਂ ਸਰ, ਇਹ ਸਾਰੀਆਂ ਦੇਖੋ, ਐ ਲੱਗਦਾ ਜਿਵੇਂ ਨੈਚੁਰਲ ਸਟੋਨ ਲੱਗਿਆ ਹੁੰਦਾ। ਆਹ ਦੇਖੋ, ਜਿਵੇਂ ਆਹ ਚਮਕ ਰਹੀ ਹੈ ਨਾ, ਦੇਖੋ ਜਿਵੇਂ ਆਹ ਲਾਈਟ ਵਗੈਰਾ ਜਾਂ ਧੁੱਪ ਵਗੈਰਾ ਪਊਗੀ ਨਾ, ਸਾਰੀਆਂ ਚੀਜ਼ਾਂ ਸ਼ਾਈਨ ਕਰਨਗੀਆਂ।
ਨੈਚੁਰਲ ਸਟੋਨ ਲੱਗਿਆ, ਬਿਲਕੁਲ ਸਹੀ ਗੱਲ ਹੈ ਨਾ। ਹਾਂ, ਸ਼ਾਈਨ ਕਰਨਗੇ ਯਾਰ ਦੋਸਤੋ।
ਸ਼ੂਗਰ ਫਿਨਿਸ਼ ਦੇ ਵਿੱਚ ਹੈ ਇਹ ਚੀਜ਼ਾਂ।
ਬਿਲਕੁਲ ਬਿਲਕੁਲ ਬਿਲਕੁਲ। ਆਹ ਦੇਖੋ ਯਾਰ, ਕੀ ਬਾਤ ਹੈ।
ਡਿਜ਼ਾਈਨ ਦੀ ਕੋਈ ਕਮੀ ਨਹੀਂ ਸਰ, ਐਲੀਵੇਸ਼ਨ ਦੀ ਵੀ, ਬਾਥਰੂਮ ਦੀ ਵੀ, ਫਲੋਰ ਦੀ ਵੀ ਕੋਈ ਕਮੀ ਨਹੀਂ ਸਰ ਆਪਣੇ ਕੋਲ ਸਟਾਕ।
ਡਿਜ਼ਾਈਨ ਬਹੁਤ। ਇਹ ਭਾਜੀ 2x2 ਆ ਗਈ।
ਹਾਂਜੀ ਹਾਂਜੀ, ਇਹ 2x2 ਆ ਗਈ ਫਲੋਰ ਵਾਸਤੇ, ਬਾਹਰ ਪੋਰਚ ਵਗੈਰਾ ਵਾਸਤੇ, ਕਿਤੇ ਵੀ ਤੁਸੀਂ ਇਹਨਾਂ ਨੂੰ ਲਗਾ ਸਕਦੇ ਹੋ।
ਠੀਕ ਹੈ, ਬਿਲਕੁਲ ਬਿਲਕੁਲ ਬਿਲਕੁਲ।
ਇਹਦੇ ਵਿੱਚ ਵੀ ਆਪਣੇ ਕੋਲ ਕਾਫੀ ਵੈਰਾਈਟੀ ਹੈ।
ਇਹ ਚ ਗਲੋਸੀ ਦੇ ਮੈਟ ਇਹ ਚ ਵੀ ਦੋਵੇਂ ਮਿਲ ਜਾਣਗੇ ਜੀ, ਤੇ ਤੁਸੀਂ ਕੰਬੀਨੇਸ਼ਨ ਬਣਾ ਕੇ ਵੀ ਲਾ ਸਕਦੇ ਹੋ ਹਨਾ ਭਾਜੀ।
ਹਾਂਜੀ ਹਾਂਜੀ ਸਰ, ਗਲੋਸੀ ਮਿਲ ਜਾਣਗੇ, ਮੈਟ ਵੀ ਮਿਲ ਜਾਣਗੇ। ਹਾਂਜੀ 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 ਸਰ।
ਬਿਲਕੁਲ ਬਿਲਕੁਲ। ਆਹ ਦੇਖੋ ਕਿੱਡੀਆਂ ਸੋਹਣੀਆਂ ਚੀਜ਼ਾਂ ਬਣਾਈਆਂ ਹੋਈਆਂ ਨੇ ਯਾਰ, ਕਿਆ ਬਾਤ।
ਆਹ ਦੇਖੋ ਜੀ,
ਜਿਵੇਂ ਭਾਜੀ ਇਹ ਜੋੜ ਕੇ ਲੱਗੇ, ਇਹ ਜੋੜ ਕੇ ਲੱਗੇ ਤਾਂ ਐਂ ਲੱਗੇ ਵੀ ਇੱਕ ਪੀਸ ਲੱਗਿਆ ਹੁੰਦਾ ਜੀ।
ਆਹ ਗਲੋਸੀ ਦੇ ਵਿੱਚ ਆ ਗਿਆ ਜਿਵੇਂ। ਹਾਂਜੀ ਹਾਂਜੀ ਸਰ, ਜੁਆਇੰਟਲੈਸ ਹੈ ਜੀ ਬਿਲਕੁਲ।
ਜੁਆਇੰਟਲੈਸ ਹੈ, ਬਿਲਕੁਲ ਸਹੀ ਗੱਲ ਹੈ।
ਹਾਂਜੀ, ਡਿਜ਼ਾਈਨ ਦੀ ਸਰ ਕੋਈ ਕਮੀ ਨਹੀਂ ਆ।
ਹਾਂ, ਇਹ ਵੁਡਨ ਚ ਆ ਗਿਆ।
ਵੁਡਨ ਦੇ ਵਿੱਚ ਆ ਗਿਆ, ਕਈ ਵਾਰ ਕਸਟਮਰ ਦੀ ਡਿਮਾਂਡ ਹੁੰਦੀ ਹੈ ਵੀ ਅਸੀਂ ਵੁਡਨ ਫਲੋਰ ਲਗਾਉਣਾ, ਇਹ ਉਹਦੇ ਵਿੱਚ ਆ ਗਈ ਜੀ।
ਬਿਲਕੁਲ ਬਿਲਕੁਲ। ਅੱਛਾ ਭਾਜੀ, ਉੱਧਰਲੇ ਪਾਸੇ ਚੱਲੀਏ ਆਪਾਂ, ਜਿਵੇਂ ਹੋਰ ਟਾਈਲਾਂ ਲਈ ਆ।
ਹਾਂਜੀ ਹਾਂਜੀ,
ਇਹ ਜਿਵੇਂ ਮੰਨ ਕੇ ਚਲੋ ਜੇ ਕੰਬੀਨੇਸ਼ਨ ਬਣਾ ਕੇ ਲਾਉਣਾ ਹੋਵੇ ਕਿਸੇ ਨੇ, ਵਾਈਟ ਬਲੈਕ ਦਾ ਕੰਬੀਨੇਸ਼ਨ ਬਣਾਉਣਾ,
ਇਹ ਕੰਬੀਨੇਸ਼ਨ ਬਣਾ ਕੇ ਤੁਸੀਂ ਬਾਹਰ ਕੋਈ ਪੋਰਚ ਵਗੈਰਾ ਦੇ ਵਿੱਚ, ਕਾਰ ਪੋਰਚ ਵਗੈਰਾ ਹੋ ਗਿਆ, ਜਾਂ ਕਈ ਵਾਰ ਕੀ ਹੁੰਦਾ ਡਿਮਾਂਡ ਹੁੰਦੀ ਵੀ ਅਸੀਂ ਮੈਟ ਦੇ ਵਿੱਚ ਹੀ ਲਗਾਉਣਾ ਫਲੋਰ, ਤੁਸੀਂ ਇਹ ਲਗਾ ਸਕਦੇ ਹੋ 2x2 ਦੇ ਵਿੱਚ, ਨਾਲੇ ਬਜਟ ਦੇ ਵਿੱਚ ਹੈ ਇਹ ਚੀਜ਼ਾਂ।
ਇਹ ਲਗਾ ਸਕਦੇ ਹੋ। ਸਹੀ ਗੱਲ। ਇਹ ਗਲੀਚਾ ਟਾਈਪ ਆ ਗਈ ਜੀ।
ਹਾਂਜੀ ਹਾਂਜੀ ਹਾਂਜੀ, ਇਹ ਚੀਜ਼ ਤੁਸੀਂ ਬਾਥਰੂਮ ਵਗੈਰਾ ਦੇ ਵਿੱਚ ਵੀ ਹਾਈਲਾਈਟ ਕਰ ਸਕਦੇ ਹੋ।
ਕਿਆ ਬਾਤ। ਸਹੀ ਗੱਲ।
ਡਿਜ਼ਾਈਨ ਕਾਫੀ ਹੈ ਸਰ ਆਪਣੇ ਕੋਲ।
ਡਿਜ਼ਾਈਨ ਬਹੁਤ ਨੇ ਦੋਸਤੋ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ ਹੈਗੀ।
ਹਾਂ, ਨਿਗਾਹ ਮਰਾਓ ਦਿਓ ਇੱਕ ਵਾਰ।
ਆ ਦੇਖੋ ਯਾਰ, ਜਿਹੜਾ ਵੀ ਪੱਲਾ ਖੋਲੋਗੇ ਨਾ ਤੁਹਾਨੂੰ ਨਵਾਂ ਤੇ ਵੱਖਰਾ ਡਿਜ਼ਾਈਨ ਮਿਲੂਗਾ।
ਹੁਣ ਜਿਵੇਂ ਆਹ ਬਾਥਰੂਮ ਦੇ ਵਿੱਚ ਆ ਗਿਆ ਡਿਜ਼ਾਈਨ, ਇਹ 12 18 ਦਾ ਸਾਈਜ਼ ਆ ਗਿਆ, ਦੀਵਾਰ ਦੀ ਟਾਇਲ ਆ ਗਈ।
ਹਾਂ, ਜਿਵੇਂ ਭਾਜੀ ਆਪਾਂ ਦਿਖਾਇਆ ਹੋਇਆ।
ਤੁਸੀਂ ਇਹਨੂੰ ਕਿੱਥੇ ਵੀ ਲਗਾ ਸਕਦੇ ਹੋ, ਪੋਰਚ ਵਗੈਰਾ ਦੇ ਵਿੱਚ, ਬਾਥਰੂਮ ਦੇ ਵਿੱਚ, ਕਿੱਥੇ ਮਰਜ਼ੀ ਲਗਾ ਸਕਦੇ ਹੋ।
ਬਿਲਕੁਲ ਬਿਲਕੁਲ। ਇਹ ਵੀ ਬਾਥਰੂਮ ਦਾ ਆ ਗਿਆ ਜੀ।
ਹਾਂਜੀ ਹਾਂਜੀ, ਇਹ ਵੀ ਬਾਥਰੂਮ ਦੇ ਵਿੱਚ ਆ ਗਈ।
ਹਾਂ ਯਾਰ, ਸਹੀ ਗੱਲ ਹੈ। ਆਹ ਦੇਖ ਲਓ,
ਆਹ ਸਾਰੀਆਂ ਬਾਥਰੂਮ ਟਾਇਲਸ ਆ
ਬਾਥਰੂਮ ਟਾਇਲਸ ਆ ਗਈਆਂ ਦੋਸਤੋ। ਆਹ ਦੇਖ ਸਕਦੇ ਹੋ, ਬੜੀਆਂ ਸੋਹਣੀਆਂ ਚੀਜ਼ਾਂ ਨੇ। ਕਹਿੰਦਾ ਮਤਲਬ ਜੇ ਆਪਾਂ ਪੱਲੇ ਖੋਲੀ ਜਾਵਾਂਗੇ ਨਾ ਤਾਂ ਵੀਡੀਓ ਬਹੁਤ ਵੱਡੀ ਬਣ ਜਾਣੀ ਹੈਗੀ, ਇਸ ਕਰਕੇ ਤੁਸੀਂ ਆ ਜਾਓ ਇੱਕ ਵਾਰੀ।
ਸਰ। ਡਿਜ਼ਾਈਨ ਦੀ ਆਪਣੇ ਕੋਲੇ ਕੋਈ ਕਮੀ ਨਹੀਂ, ਨਾ ਸਟਾਕ ਦੀ ਹੈ ਨਾ ਡਿਜ਼ਾਈਨ ਦੀ ਹੈ। ਹੁਣ ਜਿਵੇਂ ਉਧਰ ਕੈਮਰਾਮੈਨ ਨੂੰ ਕਹਿੰਦੇ ਵੀ ਉਧਰ ਮਾਰ ਕੇ ਦਿਖਾਓ ਕੈਮਰਾ ਤੁਸੀਂ। ਆਹ ਦੇਖੋ, 2x2 ਦੀ ਆ, ਆਪਣੇ ਕੋਲੇ ਫੁੱਲ ਸਟਾਕ ਪਿਆ ਗਾ, ਠੀਕ ਹੈ।
ਬਿਲਕੁਲ,
ਇਹਦੇ ਨਾਲੋਂ ਵੱਧ ਮਾਲ ਆਪਣੇ ਪਿੱਛੇ ਸਟਾਕ ਪਿਆ ਗਾ, ਠੀਕ ਹੈ ਜੀ।
ਹਾਂ ਬਿਲਕੁਲ ਦੋਸਤੋ, ਗਡਾਊਨਾਂ 'ਚ ਵੀ ਮਾਲ ਪਿਆ ਹੋਇਆ ਤੇ ਗਡਾਊਨਾਂ 'ਚ ਜਗ੍ਹਾ ਹੈ ਨਹੀਂ, ਤਾਂ ਕਰਕੇ ਇੱਥੇ ਰੱਖਿਆ ਹੋਇਆ।
ਬਸ ਤਾਂ ਕਰਕੇ ਅਸੀਂ ਇੱਧਰ ਰੱਖਿਆ ਹੋਇਆ ਜੀ, ਜਗ੍ਹਾ ਹੈ ਨਹੀਂ।
ਬਿਲਕੁਲ ਬਿਲਕੁਲ। ਅੱਛਾ ਭਾਜੀ, ਇਹ ਚੀਜ਼ਾਂ ਬੜੀਆਂ ਸੋਹਣੀਆਂ ਬਣਾਈਆਂ ਹੋਈਆਂ ਨੇ, ਇਹ ਵੀ ਦਿਖਾਓ ਮਾੜਾ।
ਇਹ ਚੀਜ਼ਾਂ ਵੀ ਸਰ ਫਰੰਟ ਐਲੀਵੇਸ਼ਨ ਵਾਸਤੇ ਆ। ਜਿਵੇਂ ਕੋਈ ਪੋਰਚ ਵਗੈਰਾ ਦੇ ਵਿੱਚ ਕੋਈ ਕਸਟਮਰ ਦੀ ਡਿਮਾਂਡ ਹੁੰਦੀ ਵੀ ਅਸੀਂ ਨਵੀਂ ਚੀਜ਼ ਲਗਾਣੀ ਹੈ ਜੀ, 12 18 ਲਗਾ ਕੇ ਅਸੀਂ ਅੱਕ ਚੁੱਕੇ ਹਾਂ।
ਹਾਂ, ਇਹ ਲੱਗਦਾ ਜਿਵੇਂ ਪੱਥਰ,
ਇਹ ਚੀਜ਼ਾਂ ਬਿਲਕੁਲ ਐਂ ਲੱਗਦੀਆਂ ਜਿਵੇਂ ਪੱਥਰ ਲਗਾਇਆ ਹੁੰਦਾ।
ਜਿਵੇਂ ਪੱਥਰ ਦੇ ਉੱਤੇ ਵੀ ਦੋਸਤੋ ਸਾਈਡਾਂ ਦੇ ਉੱਤੋਂ ਬਣਾਇਆ ਹੋਇਆ ਵਧੀਆ ਡਿਜ਼ਾਈਨ,
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਰ, ਪੂਰੀ ਕਾਪੀ ਕੀਤੀ ਹੋਈ ਹੈ ਸਰ ਪੱਥਰ ਦੀ, ਲੱਗਿਆ ਹੋਇਆ ਪੱਥਰ ਹੀ ਲੱਗਦਾ ਸਰ ਇਹ।
ਪੂਰੀ ਘੈਂਟ ਲੱਗਣੀ ਹੈ ਕਹਿੰਦਾ ਮਤਲਬ ਚੀਜ਼ ਯਾਰ। ਬਿਲਕੁਲ ਬਿਲਕੁਲ, ਸਹੀ ਗੱਲ ਆ।
ਹਾਂਜੀ, ਹੁਣ ਜਿਵੇਂ ਆਹ ਦੇਖੋ ਡਿਜ਼ਾਈਨ ਇਹਦੇ ਵਿੱਚ ਵੀ ਕਾਫੀ ਆਪਣੇ ਕੋਲੇ। ਆਹ ਦੇਖੋ ਇੱਧਰ ਜਿਵੇਂ ਆਹ ਲੱਗਿਆ ਹੋਇਆ ਡਿਜ਼ਾਈਨ, ਵੁਡਨ ਦੇ ਵਿੱਚ ਵੀ ਲਗਾ ਸਕਦੇ ਆ ਫਰੰਟ ਐਲੀਵੇਸ਼ਨ ਵਾਸਤੇ।
ਹਾਂ, ਡਿਜ਼ਾਈਨ ਆਹ ਹੋ ਗਿਆ ਜੀ, ਸਹੀ ਗੱਲ ਆ, ਸਹੀ ਗੱਲ ਆ। ਅੱਛਾ, ਹਾਂ ਯਾਰ, ਸਹੀ ਗੱਲ ਆ।
ਹਾਂਜੀ ਹਾਂਜੀ, ਇੱਕ ਆਹ ਚੀਜ਼ ਦੇਖੋ, ਆਹ ਨਵੀਂ ਚੀਜ਼ ਹੈ ਜੀ। ਜਿਵੇਂ ਕਿਸੇ ਨੇ ਕੋਈ ਨਿਸ਼ ਵਗੈਰਾ ਦੇ ਵਿੱਚ ਬਣਾਉਣੀ ਹੁੰਦੀ ਹੈਗੀ ਹਨਾ, ਉਹਦੇ ਵਿੱਚ ਇਹ ਚੀਜ਼ਾਂ ਲੱਗ ਜਾਂਦੀਆਂ ਨੇ।
ਬਿਲਕੁਲ ਬਿਲਕੁਲ। ਕਈ ਵਾਰੀ ਕਿਸੇ ਨੂੰ ਪਸੰਦ ਹੈ ਇਹ ਡਿਜ਼ਾਈਨ ਹੁੰਦੇ, ਕਿਸੇ ਦੀ ਨੇਚਰ ਇਹ ਜਿਹਾ ਹੁੰਦਾ, ਕਹਿਣ ਦਾ ਮਤਲਬ ਨਾ ਉਹ ਚੀਜ਼ਾਂ ਵਾਸਤੇ ਦੋਸਤੋ ਇਹ ਸਾਰੀਆਂ ਐਲੀਵੇਸ਼ਨ ਵਾਸਤੇ ਆ।
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ। ਹਾਂਜੀ, ਇਹ ਚੀਜ਼ਾਂ ਵੀ ਉਹੀ ਚੀਜ਼ਾਂ ਆ ਗਈਆਂ। ਤੁਸੀਂ ਪੋਰਚ ਵਗੈਰਾ ਵਿੱਚ ਲਗਾ ਸਕਦੇ ਹੋ ਇਹਨੂੰ, ਫਰੰਟ ਐਲੀਵੇਸ਼ਨ ਤੇ ਲਗਾ ਸਕਦੇ ਹੋ।
ਹੂੰ ਹੂੰ ਹੂੰ
ਇਹਦਾ ਤੁਸੀਂ ਬਾਥਰੂਮ ਵੀ ਡਿਜ਼ਾਈਨ ਕਰ ਸਕਦੇ ਹੋ, ਕਿਉਂਕਿ ਇਹ ਬਟਰ ਮੈਟ ਦੇ ਵਿੱਚ।
ਅੱਛਾ, ਹਾਂ ਭਾਜੀ, ਵਾਕਈ ਸਹੀ ਗੱਲ ਹੈ ਯਾਰ।
ਹਾਂਜੀ, ਐਨ ਤੁਸੀਂ ਟੱਚ ਕਰਕੇ ਦੇਖੋ, ਇਹ ਪ੍ਰੋਪਰਲੀ ਮੈਟ ਨਹੀਂ ਹੈਗੀ।
ਪੂਰੀ ਮਤਲਬ ਪ੍ਰੋਪਰਲੀ ਮੈਟ ਨਹੀਂ ਪੂਰੀ ਤਰ੍ਹਾਂ।
ਕਈ ਵਾਰ ਕੀ ਹੁੰਦਾ ਨਾ, ਲੇਡੀਜ਼ ਨੂੰ ਸਫਾਈ ਕਰਨ ਦੀ ਦਿੱਕਤ ਆਉਂਦੀ ਹੈ ਜੀ, ਇਹ ਮੈਟ ਹੈ, ਇਹਦੀ ਸਫਾਈ ਦੀ ਦਿੱਕਤ ਆਊਗੀ। ਨਹੀਂ, ਇਹ ਬਟਰ ਮੈਟ ਦੇ ਵਿੱਚ ਆ, ਪਾਣੀ ਮਾਰੋ ਨਾਲ ਦੀ ਨਾਲ ਸਾਫ਼, ਕੋਈ ਦਿੱਕਤ ਨਹੀਂ ਇਹਦੇ ਵਿੱਚ।
ਇਹਦੀ ਕੋਈ ਦਿੱਕਤ ਨਹੀਂ ਕਹਿੰਦਾ ਮਤਲਬ ਯਾਰ। ਸਹੀ ਗੱਲ ਹੈ ਭਾਜੀ, ਵਾਕਈ ਪਤਾ ਲੱਗ ਰਿਹਾ ਹੱਥ ਨੂੰ ਲਾ ਕੇ ਯਾਰ।
ਹਾਂਜੀ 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 ਸਰ, ਗ੍ਰੇਨਾਈਟ ਵਗੈਰਾ ਵੀ ਹੁੰਦਾ ਆਪਣੇ ਕੋਲੇ।
ਗ੍ਰੇਨਾਈਟ ਵੀ ਹੁੰਦਾ ਆਪਣੇ ਕੋਲ ਜੀ? ਕੀ ਬਾਤ ਹੈ।
ਆਹ ਦੇਖੋ ਸਰ, ਆਹ ਡਿਜ਼ਾਈਨ ਆਪਾਂ ਕਟਿੰਗ ਕਰਵਾ ਕੇ ਰਖਾਏ ਹੋਏ ਆ, ਕਿਉਂਕਿ ਜਗ੍ਹਾ ਆਪਣੇ ਕੋਲੇ ਘੱਟ ਹੈ ਜੀ, ਹਨਾ, ਗਾਹਕ ਨੂੰ ਉੱਥੇ ਲੈ ਕੇ ਨਹੀਂ ਜਾ ਸਕਦੇ, ਦੂਰ ਹੈ ਗਡਾਊਨ, ਤਾਂ ਕਰਕੇ ਅਸੀਂ ਕਟਿੰਗ ਕਰਕੇ ਇਹ ਪੀਸ ਅਸੀਂ ਇੱਥੇ ਰਖਾਏ ਹੋਏ ਆ ਵੀ ਗਾਹਕ ਇੱਥੋਂ ਪਸੰਦ ਕਰੇ, ਅਸੀਂ ਮਾਲ ਭੇਜ ਦਾਂਗੇ।
ਹਾਂ, ਇਹ ਬਹੁਤ ਸਿੰਪਲ ਲਾਈਨ। ਉੱਥੇ ਲੈ ਕੇ ਬਿਲਕੁਲ, ਤਾਂ ਤੁਸੀਂ ਇੱਥੋਂ ਪਸੰਦ ਕਰ ਸਕਦੇ ਹੋ। ਬਿਲਕੁਲ ਬਿਲਕੁਲ। ਉਸ ਤੋਂ ਬਾਅਦ ਉੱਥੋਂ ਮਾਲ ਤੁਸੀਂ ਚੱਕ ਸਕਦੇ ਹੋ ਦੋਸਤੋ।
ਜੀ ਜੀ ਜੀ,
ਇਹ 'ਚ ਵੀ ਤੁਸੀਂ ਡਿਜ਼ਾਈਨ ਵੇਖ ਲਓ, ਕਾਫੀ ਡਿਜ਼ਾਈਨ ਨੇ ਯਾਰ, 11 12 ਡਿਜ਼ਾਈਨ ਇੱਥੇ ਲੱਗੇ ਹੋਏ ਨੇ ਕਹਿਣ ਦਾ ਮਤਲਬ।
ਬਿਲਕੁਲ ਬਿਲਕੁਲ ਸਰ।
ਕੀ ਬਾਤ ਹੈ ਯਾਰ। ਤੇ ਸਾਰੇ ਇੱਕ ਤਰ੍ਹਾਂ ਦੇ ਭਾਜੀ ਸਾਊਥ ਵਗੈਰਾ ਸਾਰਾ ਕੁਝ ਮਿਲ ਜਾਂਦਾ ਆਪਣੇ ਰਾਜਸਥਾਨ ਦਾ, ਸਾਊਥ ਦਾ।
ਹਾਂਜੀ ਹਾਂਜੀ, ਸਾਊਥ ਦਾ, ਰਾਜਸਥਾਨ ਦਾ ਜੀ, ਜ਼ਿਆਦਾਤਰ ਅਸੀਂ ਸਾਊਥ ਦਾ ਹੀ ਕਰਕੇ ਰਾਜੀ ਹਾਂ। ਹਾਂ ਹਾਂ, ਉਹ ਵਧੀਆ ਹੁੰਦਾ ਜੀ।
ਬਿਲਕੁਲ, ਉਹ ਵਧੀਆ ਹੁੰਦਾ ਕਹਿਣ ਦਾ ਮਤਲਬ।
ਹੁਣ ਇੱਧਰ ਹੀ ਆ ਜਾਓ ਆਪਾਂ, ਆਹ ਬਾਥਰੂਮ ਲੱਗਿਆ ਹੋਇਆ ਹਨਾ ਜੀ।
ਅੱਛਾ ਜੀ।
ਹੁਣ ਜਿਵੇਂ ਆਹ ਸਪੇਸ ਦੇ ਕੇ ਗਾਹਕ ਬਾਥਰੂਮ ਲਗਾਉਂਦਾ ਲਗਾਉਂਦਾ ਨਹੀਂ, ਤਾਂ ਉਹਦੇ ਵਿੱਚ ਹੁਣ ਆਪਾਂ ਨਵੀਂ ਚੀਜ਼ ਲਿਆਂਦੀ ਹੈ ਇੱਕ, ਆਹ ਅਪੋਕਸੀ ਭਰ ਸਕਦੇ ਆਪਾਂ ਗੋਲਡਨ।
ਬਿਲਕੁਲ ਲਗਾਉਂਦਾ ਜੀ, ਲਗਾਉਂਦਾ ਬਿਲਕੁਲ ਜੀ।
ਪਹਿਲਾਂ ਕੀ ਸੀ, ਪਲੇਨ ਅਪੋਕਸੀ ਜ਼ਿਆਦਾਤਰ ਭਰਦੇ ਸੀਗੇ, ਇਹ ਚੀਜ਼ ਨਵੀਂ ਆਈ ਹੈ ਆਪਣੇ ਕੋਲੇ।
ਅੱਛਾ, ਠੀਕ ਹੈ। ਪਾਊਡਰ ਆਉਂਦਾ ਮਤਲਬ ਇਹਦਾ।
ਹਾਂਜੀ ਹਾਂਜੀ, ਪਾਊਡਰ ਇਹ ਇੱਕ ਮਿਕਸ ਆਟੇ ਦੀ ਤਰ੍ਹਾਂ ਗੁੰਨਿਆ ਹੁੰਦਾ, ਇੱਕ ਪਾਊਡਰ ਹੁੰਦਾ। ਜਿਵੇਂ ਆਹ ਦੇਖੋ, ਆਹ ਹਾਰਡ ਹੈ ਨਾ, ਇਹ ਇਸ ਤਰੀਕੇ ਨਾਲ ਹਾਰਡ ਹੋ ਜਾਂਦੀ ਹੈ ਜਦੋਂ ਇਹਦੇ ਵਿੱਚ ਲੱਗ ਜਾਏਗੀ।
ਬਿਲਕੁਲ, ਹਾਂਜੀ, ਹਾਰਡ ਹੋ ਜਾਂਦਾ ਬਾਅਦ ਚ।
ਹੁਣ ਇਹਦੇ ਵਿੱਚ ਤੁਸੀਂ ਆਹ ਕਲਰ ਵੀ ਭਰ ਸਕਦੇ ਹੋ।
ਬਿਲਕੁਲ ਬਿਲਕੁਲ।
ਇਹਦੇ ਵਿੱਚ ਕੀ ਹੈ, ਨਵੀਂ ਚੀਜ਼ ਕੀ ਹੈ, ਇਹ ਸਪਾਰਕਲ ਹੈ, ਇਹਦੇ ਵਿੱਚ ਹੀ ਹੈ।
ਸਪਾਰਕਲ ਹੈ। ਬਿਲਕੁਲ ਬਿਲਕੁਲ।
ਆਹ ਪਿਓਰ ਗੋਲਡਨ ਦੇ ਵਿੱਚ ਆ ਗਈ ਆਹ ਚੀਜ਼ ਜਿਵੇਂ।
ਹਾਂ, ਜਿਵੇਂ ਭਾਜੀ ਹੁਣ ਆਹ ਚੀਜ਼ ਲੱਗ ਗਈ ਯਾਰ, ਇਹਨੇ ਮਤਲਬ ਇਸ ਚੀਜ਼ ਨਾਲ ਮੈਚ ਕਰ ਜਾਣਾ ਯਾਰ, ਹਨਾ, ਤੇ ਸੋਹਣੀ ਲੱਗਣੀ ਹੈ ਇਹ ਚੀਜ਼।
ਹਾਂਜੀ, ਬਿਲਕੁਲ ਮੈਚ ਕਰ ਜਾਣਾ ਜੀ। ਹਾਂ, ਇਹ ਚਮਕੇਗੀ ਨਾ ਜੀ, ਜਿਵੇਂ ਆਹ ਲਾਈਨ ਹੋਊਗੀ ਪੂਰੀ ਦੀ ਪੂਰੀ, ਇਹ ਚਮਕੇਗੀ।
ਇਹ ਚਮਕੇਗੀ, ਸਪਾਰਕਲ ਕਰੂਗੀ ਕਹਿਣ ਦਾ ਮਤਲਬ ਦੋਸਤੋ।
ਹਾਂਜੀ ਹਾਂਜੀ,
ਤਾਂ ਇਹ ਚੀਜ਼ਾਂ ਵੀ ਤੁਹਾਨੂੰ ਇੱਥੇ ਮਿਲ ਜਾਣਗੀਆਂ ਯਾਰ। ਪਰ ਇਹ ਚੀਜ਼ਾਂ ਭਾਜੀ ਆਮ ਤੌਰ ਤੇ ਹੁੰਦੀਆਂ ਨਹੀਂ ਕਿਸੇ ਕੋਲ ਹੀ ਜ਼ਿਆਦਾਤਰ, ਪਲੇਨ ਹੀ ਆਉਂਦੀ ਹੈ ਨਾ।
ਬਿਲਕੁਲ ਜੀ, ਬਿਲਕੁਲ ਮਿਲਣਗੇ ਤੇ ਸਰ। ਆਪਣੇ ਕੋਲ ਇਹ ਨਵੀਆਂ ਚੀਜ਼ਾਂ ਨੇ, ਆਪਾਂ ਨਵੀਆਂ ਹੀ ਸਟਾਰਟ ਕੀਤਾ ਜੀ ਇਹ।
ਬਿਲਕੁਲ। ਟਾਈਲਾਂ ਦੇ ਮਟੀਰੀਅਲ ਦੀ ਗੱਲ ਕਰੀਏ, ਜਿਵੇਂ ਕੈਮੀਕਲ ਵਗੈਰਾ ਸਾਰਾ ਕੁਝ ਮਿਲ ਜਾਂਦਾ ਆਪਣੇ ਕੋਲ।
ਹਾਂਜੀ ਹਾਂਜੀ, ਸਾਰਾ ਕੁਝ ਹੁੰਦਾ ਜੀ ਆਪਣੇ ਕੋਲੇ, ਕੈਮੀਕਲ, ਅਡੈਸਿਵ, ਸਾਰਾ ਕੁਝ ਹੀ ਹੁੰਦਾ ਜੀ ਆਪਣੇ ਕੋਲੇ।
ਉਹ ਸਾਰਾ ਕੁਝ ਮਿਲ ਜਾਂਦਾ ਆਪਣੇ ਕੋਲ ਕਹਿੰਦਾ ਮਤਲਬ।
ਹਾਂਜੀ ਹਾਂਜੀ ਹਾਂਜੀ, ਟਾਈਲਾਂ ਦੇ ਨਾਲ ਜੁੜਿਆ ਹੋਈ ਜਿਹੜੀ ਵੀ ਚੀਜ਼ ਚਾਹੀਦੀ ਹੈ, ਉਹ ਸਾਰੀ ਹੀ ਹੁੰਦੀ ਹੈ ਆਪਣੇ ਕੋਲੇ।
ਠੀਕ ਹੈ ਭਾਜੀ।
ਹਾਂਜੀ
ਅੱਛਾ ਭਾਜੀ, ਇੱਕ ਬਾਹਰ ਮੈਂ ਬੋਲ ਕੇ ਆਇਆ ਸੀਗਾ ਵੀ ਆਪਣੇ ਕੋਲ ਲਾਟ ਵਗੈਰਾ ਦਾ ਮਾਲ ਵੀ ਹੁੰਦਾ, ਉਹ ਵੀ ਹੁੰਦਾ, ਕੀ ਰੇਟ ਮਿਲ ਜਾਂਦਾ?
ਹਾਂਜੀ ਹਾਂਜੀ ਹਾਂ, ਉਹ ਆਪਣੇ ਕੋਲੇ 10 ਰੁਪਏ ਤੋਂ ਸਟਾਰਟ ਹੈ ਜੀ, 10 ਰੁਪਏ ਫੁੱਟ, ਸਕੁਅਰ ਫੁੱਟ ਟਾਈਲਾਂ,
ਮਾੜਾ ਜਿਹਾ ਚੰਗੀ ਤਰ੍ਹਾਂ ਦੱਸ। 10 ਰੁਪਏ ਸਕੁਅਰ ਫੁੱਟ ਤੋਂ ਟਾਈਲਾਂ। ਕਿਆ ਬਾਤ ਹੈ ਯਾਰ, 10 ਰੁਪਏ ਤੋਂ ਕੋਈ ਸਟਾਰਟ ਨਹੀਂ ਕਰਦਾ ਦੋਸਤੋ।
ਲੋਟ ਦਾ ਮਾਲ, ਲੋਟ ਦਾ ਮਾਲ, ਮਿਕਸ ਮਾਲ।
ਲਾਟ ਦਾ ਮਾਲ ਹੁੰਦਾ, ਮਿਕਸ ਦਾ ਮਾਲ ਹੁੰਦਾ ਕਹਿਣ ਦਾ ਮਤਲਬ, ਪਰ ਉਹ ਵੀ ਕਿਤੇ ਨਾ ਕਿਤੇ ਕੰਮ ਆ ਜਾਂਦਾ, ਛੱਤਾਂ ਛੁੱਤਾਂ ਤੇ ਕੰਮ ਆ ਜਾਂਦਾ, ਬਹੁਤ ਥਾਵਾਂ ਤੇ, ਬਹੁਤ ਥਾਵਾਂ ਤੇ ਕੰਮ ਆਉਂਦਾ ਦੋਸਤੋ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਆਂਦਾ ਸਰ, ਲਗਾਉਂਦੇ ਆ ਕਸਟਮਰ।
ਤੇ
ਜਿਵੇਂ ਕੋਈ ਪੀਜੀ ਵਗੈਰਾ ਦੇ ਵਿੱਚ ਲਗਾਉਣਾ ਹੈ, ਪੀਜੀ ਵਗੈਰਾ ਦੇ ਵਿੱਚ ਆਪਾਂ ਲਗਾਉਂਦੇ ਹੈਗੇ ਵੀ ਹਾਂਜੀ, ਵੈਸੇ ਹੀ ਆਪਾਂ ਛੱਡਤਾ ਵੀ ਚਲੋ ਠੀਕ ਹੈ, ਉੱਥੇ ਲੱਗਦਾ ਸਰ, ਉਹ ਸਾਡਾ ਵਿਕਦਾ ਉਹ ਮਾਲ।
ਬਿਲਕੁਲ। ਤੇ ਸਟਾਕ ਭਾਜੀ, ਸਟਾਕ ਹੈ ਆਪਣੇ ਕੋਲ?
ਹਾਂਜੀ ਹਾਂਜੀ ਸਰ, ਦਿਖਾ ਦਿੰਦੇ ਤੁਹਾਨੂੰ ਸਟਾਕ, ਆਜੋ ਗੋਡਾਊਨ ਦੇ ਵਿੱਚ ਚੱਲਦੇ ਹਾਂ ਆਪਾਂ।
ਬਿਲਕੁਲ ਦੋਸਤੋ, ਸਟਾਕ ਵੀ ਦੇਖ ਲੈਂਦੇ ਆਪਾਂ ਗਰਾਊਂਡ 'ਚ ਜਾ ਕੇ, ਤੇ ਤੁਸੀਂ ਉਹ ਵੀ ਲੈ ਸਕਦੇ ਹੋ, ਸਿਰਫ 10 ਰੁਪਏ ਤੋਂ ਸਟਾਰਟ ਹੋ ਜਾਂਦਾ ਕਹਿਣ ਦਾ ਮਤਲਬ ਯਾਰ।
ਹਾਂਜੀ ਹਾਂਜੀ, 10 ਰੁਪਏ ਤੋਂ ਸਟਾਰਟ ਹੈ ਸਰ।
ਕਿਆ ਬਾਤ ਹੈ। ਚਲਿਏ ਜੀ।
ਹਾਂਜੀ ਹਾਂਜੀ ਸਰ, ਆਜੋ।
ਅੱਛਾ ਭਾਜੀ, ਇਹ ਮਿਕਸ ਮਾਲ ਆਪਣੇ ਕੋਲ ਜੀ?
ਹਾਂਜੀ ਹਾਂਜੀ, ਇਹ 2x4 ਦੇ ਵਿੱਚ ਆ ਗਏ ਜੀ, 2x2 ਦੇ ਵਿੱਚ, ਜਿਵੇਂ ਆਹ ਦੇਖੋ, ਆਹ ਸਾਰਾ ਮਿਕਸ ਲੱਗਿਆ ਹੋਇਆ ਮਾਲ।
ਠੀਕ ਹੈ। ਇਹ ਸਾਰਾ ਮਿਕਸ ਲੱਗਿਆ ਹੋਇਆ, ਤੁਸੀਂ ਮਿਕਸ ਵੀ ਲੈ ਸਕਦੇ ਹੋ ਦੋਸਤੋ।
ਹਾਂਜੀ ਹਾਂਜੀ, ਜਿਵੇਂ ਜਿਹੜੀ 2x2 ਹੈ ਜੀ, ਉਹ ਆਪਣੀ 10 ਰੁਪਏ ਫੁੱਟ ਤੋਂ ਸਟਾਰਟਿੰਗ ਹੈ।
ਠੀਕ ਹੈ, ਸਿਰਫ 10 ਰੁਪਏ ਫੁੱਟ ਤੋਂ ਸਟਾਰਟਿੰਗ ਹੋ ਜਾਂਦੀ ਦੋਸਤੋ, ਅੱਗੇ ਤੁਸੀਂ ਉੱਤੇ ਜਿੰਨਾ ਮਰਜ਼ੀ ਲੈ ਸਕਦੇ ਹੋ।
ਹਾਂਜੀ ਹਾਂਜੀ
ਕਹਿਣ ਦਾ ਮਤਲਬ ਵੀ 10 ਰੁਪਏ ਸਟਾਰਟਿੰਗ ਨਹੀਂ ਹੈਗੀ
ਹਾਂਜੀ ਹਾਂਜੀ ਹਾਂਜੀ, ਹੁਣ ਜਿਵੇਂ ਇੱਧਰ ਆ ਜਾਓ, ਇੱਧਰ ਦੇਖੋ, ਆਹ ਲੋਟ ਲੱਗਿਆ ਹੋਇਆ ਜੀ ਇੱਧਰ, ਆਹ ਸਾਰਾ 2x4 ਦਾ।
ਇੱਧਰ। ਅੱਛਾ,
ਹਾਂ, ਇਹਨਾਂ ਦੇ ਵਿੱਚ ਆਹ ਸਾਰਾ 2x4 ਦਾ ਜੀ ਮਾਲ ਇਹ
ਹਾਂ ਭਾਜੀ, ਵੀ ਵਧੀਆ ਚੀਜ਼ ਹੈਗੀ ਹੈ, ਮਾੜੀ ਚੀਜ਼ ਨਹੀਂ। 10 ਰੁਪਏ ਭਾਜੀ ਇਹ ਕਿੱਥੋਂ ਮਿਲ ਜੂ ਨਾ ਜੀ, ਫੈਕਟਰੀ ਚੋਂ ਵੀ ਨਹੀਂ ਚੱਲਦੀ ਕਹਿਣ ਦਾ ਮਤਲਬ।
ਜੀ। ਨਹੀਂ ਮਿਲਦੀ ਸਰ, ਨਹੀਂ ਮਿਲਦੀ।
ਹਾਂ,
ਇਹ ਕੁਆਂਟੀਟੀ ਦਾ ਰੇਟ ਹੈ।
ਵੀ ਜਿਵੇਂ ਕੋਈ ਕਿਸੇ ਨੂੰ ਕੁਆਂਟੀਟੀ ਚਾਹੀਦੀ, ਕੋਈ 400 500 ਫੁੱਟ ਹੈ ਜੀ, ਉਹਦੇ ਵਾਸਤੇ ਇਹ 10 ਰੁਪਏ ਦਾ ਰੇਟ ਹੈ। ਕਈ ਵਾਰ ਕੀ ਹੁੰਦਾ, ਕਸਟਮਰ ਕਹਿੰਦਾ ਜੀ ਸਾਨੂੰ 2 ਡੱਬੇ ਚਾਹੀਦੇ, 4 ਡੱਬੇ ਚਾਹੀਦੇ, ਉਹਨਾਂ ਵਾਸਤੇ ਅਲੱਗ ਰੇਟ ਹੈ।
ਬਿਲਕੁਲ ਬਿਲਕੁਲ, ਉਹਨਾਂ ਵਾਸਤੇ ਅਲੱਗ ਰੇਟ ਹੁੰਦਾ ਦੋਸਤੋ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਇਹ ਸਾਫ ਸਫਾਈ ਪੈਂਦੀ ਹੈ ਯਾਰ, ਤਾਂ ਕਰਕੇ ਜੋ ਖਰਚੇ ਤੇ ਇਸ ਤੋਂ ਵੀ ਪੈਂਦੇ ਆ, ਇਸ ਤੋਂ ਕਮਾਈ ਨਹੀਂ ਹੁੰਦੀ ਕਹਿਣ ਦਾ ਮਤਲਬ ਕੋਈ ਵੀ।
ਐਕਚੁਅਲੀ ਕੀ ਹੁੰਦਾ, ਸਾਨੂੰ ਇਹ ਹੁੰਦਾ ਵੀ ਸਾਡੀ ਜਗ੍ਹਾ ਵਿਹਲੀ ਹੋ ਜੇ। ਮੇਨ ਸਾਡਾ ਮਕਸਦ ਇਹ ਹੁੰਦਾ ਵੀ ਅਸੀਂ ਨਵੀਂ ਗੱਡੀ ਮੰਗਾਈਏ, ਗਾਹਕ ਨੂੰ ਨਵਾਂ ਫਰੈਸ਼ ਮਾਲ ਹੋਰ ਦਈਏ।
ਬਿਲਕੁਲ ਬਿਲਕੁਲ ਦੋਸਤੋ, ਮਾਲ ਵਧੀਆ ਹੁੰਦਾ, ਕਹਿੰਦੇ ਵੀ ਇੱਕ ਡਿਜ਼ਾਈਨ ਦੇ ਦੋ ਡੱਬੇ ਬਚ ਗਏ, ਤਿੰਨ ਬਚ ਗਏ, ਉਹ ਚੀਜ਼ਾਂ ਹੁੰਦੀਆਂ ਨੇ ਕਹਿਣ ਦਾ ਮਤਲਬ ਇਹ।
ਇਹ ਵੀ ਵਧੀਆ ਮਾਲ ਹੈ, ਕੋਈ ਇਹ ਨਹੀਂ, ਵਧੀਆ ਕੰਪਨੀ ਦਾ ਮਾਲ ਹੈ ਸਾਰਾ। ਹਾਂਜੀ ਹਾਂਜੀ ਹਾਂਜੀ।
ਅੱਛਾ ਭਾਈ, ਦਾ ਆਪਣਾ ਐਡਰੈਸ ਕੀ ਆ ਪ੍ਰੋਪਰ, ਆਉਣਾ ਕਿੱਥੇ ਪਊ?
ਐਡਰੈਸ ਆਪਣਾ ਹੈਗਾ ਜੀ ਮੇਨ 10 ਨੰਬਰ ਗਲੀ, ਬੱਲਾ ਰਾਮ ਨਗਰ, ਆਰਬੀ ਟ੍ਰੇਡਰਸ ਸ਼ੋਰੂਮ ਹੈ ਜੀ ਆਪਣਾ, ਮੇਨ ਰੋਡ ਤੇ ਬਲੂ ਸਟਾਰ ਦੇ ਬਿਲਕੁਲ ਨਾਲ।
ਬਿਲਕੁਲ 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 ਦੋਸਤੋ, ਬਾਕੀ ਸਕਰੀਨ ਦੇ ਉੱਤੇ ਬਾਈ ਦਾ ਫੋਨ ਨੰਬਰ ਲੱਗਿਆ ਹੋਇਆ ਯਾਰ, ਕੋਈ ਗੱਲਬਾਤ ਕਰਨੀ ਹੈ ਫੋਨ ਤੇ ਕਰ ਲਿਓ, ਪਰ ਐਤਕੀ ਤੁਹਾਨੂੰ ਲੋਕੇਸ਼ਨ ਵੀ ਉੱਪਰ ਪਾ ਦੇਣਾ, ਤੁਸੀਂ ਲੋਕੇਸ਼ਨ ਤੇ ਕਲਿੱਕ ਕਰਕੇ ਸਿੱਧੇ ਵੀ ਆ ਸਕਦੇ ਹੋ।